ਗਾਇਨ ਤੋਂ ਬਾਅਦ, ਕਵਿਤਾ ਤੋਂ ਬਾਅਦ ਇੱਕ ਵਾਰ ਫੇਰ ਅਸੀਂ ਮੁੜਦੇ ਹਾਂ ਸੰਵਾਦ ਵੱਲ, ਤੇ ਮੈਂ ਐਸੀ ਸ਼ਖਸੀਅਤ ਨੂੰ ਸੱਦਾ ਦਿੰਦਾ ਜਿਨ੍ਹਾਂ ਨੇ ਸਾਹਿਤ ਦੀ, ਲੋਕ ਵੰਨਗੀਆਂ ਦੀ ਹਰ ਵਿਧਾ ਵਿੱਚ ਆਪਣਾ ਯੋਗਦਾਨ ਪਾਇਆ ਤੇ ਬੇਬਾਕੀ ਨਾਲ ਆਪਣੀ ਗੱਲ ਕਰਨ ਦੀ ਜੁਰਤ ਰੱਖਦੇ ਨੇ, ਸਾਡੇ ਬਹੁਤ ਹੀ ਪਿਆਰੇ ਪ੍ਰੀਤਮ ਰੁਪਾਲ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਅੱਜ ਦੀ ਇਸ ਗੋਸ਼ਟੀ ਦੇ ਵਿੱਚ ਪਹੁੰਚੇ ਸਾਰੇ ਹੀ ਬਹੁਤ ਸਿਆਣੇ, ਸੂਝਵਾਨ, ਵਿਦਵਾਨ ਮਿੱਤਰੋ, ਪਹਿਲੀ ਗੱਲ ਤਾਂ ਮੇਰੇ ਨਾਲ ਕਾਫੀ ਵਿਸ਼ੇਸ਼ਣ ਲਾਏ ਗਏ। ਮੈਂ ਮੈਂ ਅਕੈਡਮੀਸ਼ੀਅਨ ਨਹੀਂ ਹੈਗਾ, ਡਾਕਟਰ ਜੋਗਾ ਸਿੰਘ ਵਾਂਗ ਕੋਈ ਵਿਦਵਾਨ ਹੋਰ ਇੱਦਾਂ ਦਾ ਨਹੀਂ, ਮੈਂ ਤਾਂ ਬਿਲਕੁਲ ਰਸੀਆ ਪਾਠਕ ਹਾਂ, ਇੰਨਾ ਕੁ ਮੇਰਾ ਹੈ। ਅਤੇ ਲੋਕ ਸਾਹਿਤ, ਲੋਕ ਵੰਨਗੀਆਂ ਨਾਲ ਜਿਹੜਾ ਹੈ ਮੇਰਾ ਵਾਹ ਕਾਫੀ ਹੈ, ਜਿਸ 'ਚ ਲੋਕ ਧਾਰਾ, ਲੋਕ ਨ੍ਰਿਤ ਵਗੈਰਾ ਸਾਰਾ ਕੁਛ ਆਉਂਦਾ ਹੈ। ਦੀਪਕ ਸ਼ਰਮਾ ਮੈਥੋਂ ਛੋਟੇ ਹੈ, ਛੋਟੇ ਭਰਾਵਾਂ ਵਰਗੇ ਹੈ। ਮੈਥੋਂ ਬਿਨਾਂ ਪੁੱਛੇ ਹੀ ਇਹਨਾਂ ਨੇ ਇਹ ਮੇਰਾ ਨਾਂ ਵੀ ਨਹੀਂ ਤੁਸੀਂ ਉਸ ਦਿਨ ਬੋਲਣਾ। ਅਤੇ ਮੈਂ ਕਿਹਾ ਵੀ ਜਦੋਂ ਡਾਕਟਰ ਜੋਗਾ ਸਿੰਘ ਵਰਗੇ ਵੱਡੇ ਵਿਦਵਾਨ ਭਾਸ਼ਾ ਵਿਗਿਆਨੀ ਆ ਰਹੇ ਨੇ ਅਤੇ ਸਾਡੀ ਗੱਲ ਦਾ ਫਿਰ ਕੋਈ ਉੱਥੇ ਕੋਈ ਬਹੁਤਾ ਮੁੱਲ ਜਾਂ ਉਸ ਤਰੀਕੇ ਨਾਲ ਕੋਈ ਗੱਲ ਦਾ ਵਜ਼ਨ ਨਹੀਂ ਰਹਿੰਦਾ। ਉਹ ਕਹਿੰਦੇ ਨਹੀਂ ਚਲੋ ਤੁਸੀਂ ਆਪਣੇ ਤਰੀਕੇ ਦੇ ਨਾਲ ਬੋਲਣਾ। ਪਹਿਲੀ ਗੱਲ ਤਾਂ ਅਸੀਂ ਖੁਸ਼ਕਿਸਮਤ ਹਾਂ ਕਿ ਡਾਕਟਰ ਜੋਗਾ ਸਿੰਘ ਵਰਗੇ, ਜਿਨ੍ਹਾਂ ਦਾ ਭਾਸ਼ਾ ਵਿਗਿਆਨ ਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਕੰਮ ਹੈ, ਖਾਸ ਕਰਕੇ ਪੰਜਾਬੀ ਨੂੰ ਲੈ ਕੇ। ਅਤੇ ਸੋ ਇਸੇ ਕਰਕੇ ਮੈਂ ਉਹ ਪੱਖ ਬਿਲਕੁਲ ਛੂਹਣਾ ਹੀ ਨਹੀਂ ਜਿਹੜਾ ਭਾਸ਼ਾ ਵਿਗਿਆਨ ਨਾਲ ਸੰਬੰਧਿਤ ਹੈ, ਭਾਸ਼ਾ ਨਾਲ ਸੰਬੰਧਿਤ ਹੈ, ਭਾਸ਼ਾ ਕੀ ਹੁੰਦੀ ਹੈ, ਕਿੱਥੋਂ ਆਈ, ਕਿਵੇਂ ਬਣੀ, ਇਹ ਮੇਰਾ ਸਰੋਕਾਰ ਨਹੀਂ ਹੈ। ਅਤੇ ਦੂਜੀ ਗੱਲ, ਮੈਂ ਜਿਵੇਂ ਮੈਂ ਸਮਝਦਾ ਜਿਸ ਗੱਲ ਨੂੰ, ਮੇਰੇ ਬਾਰੇ ਜਿੱਦਾਂ ਮਲਿਕ ਜੀ ਨੇ ਕਿਹਾ, ਮੇਰੇ ਦੋਸਤ ਨੇ, ਕਈ ਵਾਰੀ ਇਹ ਹੁੰਦਾ ਕਿ ਨੁਕਸਾਨ ਵੀ ਹੁੰਦਾ। ਮੈਂ ਕਿਹਾ ਕਿ ਤੁਸੀਂ ਮੈਨੂੰ ਬੁਲਾ ਰਹੇ ਹੋ, ਤੁਹਾਡੇ ਦੋਸਤ ਘੱਟ ਬਣਦੇ ਆ, ਗੁੱਸੇ ਹੋਣ ਵਾਲੇ ਵੱਧ ਆ ਜਾ ਹੋ ਜਾਂਦੇ ਆ ਤੇ ਫਿਰ ਨਾ ਹੀ ਚੰਗਾ ਵੀ ਨਾ ਬੁਲਾਇਆ ਜਾਵੇ। ਤੇ ਸੋ ਮੈਂ ਤਾਂ ਸਿਰਫ ਜਿਹੜਾ ਹੈ, ਪਹਿਲੀ ਗੱਲ ਤਾਂ ਮੈਂ ਇਸ ਟੌਪਿਕ ਦੇ ਨਾਲ, ਕਿਉਂਕਿ ਸਥਿਤੀ ਦੇ ਸੰਭਾਲ ਦੀ ਜਿਹੜੀ ਗੱਲ ਹੈ, ਆਪਾਂ ਉੱਥੇ ਹੀ ਸੀਮਿਤ ਰਹਿਣਾ। ਦੂਜੀ ਗੱਲ, ਉਪਬੋਲੀ, ਉਪਭਾਸ਼ਾ, ਮੈਨੂੰ ਸ਼ਬਦ ਇਹ ਚੰਗਾ ਨਹੀਂ ਲੱਗਦਾ, ਕਦੇ ਵੀ ਨਹੀਂ ਚੰਗਾ ਲੱਗਿਆ। ਸ਼ੁਰੂ ਤੋਂ ਮੈਂ ਇਸ ਦੇ ਮਾਮਲੇ ਤੇ ਮੈਂ ਬਹਿਸ ਵੀ ਕਰਦਾ ਰਿਹਾ ਜਿੱਥੇ ਕਿਤੇ ਮੌਕਾ ਮਿਲਦਾ ਰਿਹਾ ਕਿ ਬੋਲੀ ਜਿਹੜੀ ਉਹ ਬੋਲੀ ਹੁੰਦੀ ਹੈ, ਭਾਵੇਂ ਉਹ ਪੁਆਧੀ ਹੈ, ਭਾਵੇਂ ਮਲਵਈ ਹੈ, ਭਾਵੇਂ ਜਿਹੜੀ ਹੈ ਮਾਝੀ ਹੈ, ਭਾਵੇਂ ਪੋਠੋਹਾਰੀ ਹੈ, ਕੋਈ ਵੀ ਹੈ। ਤੇ ਤੁਸੀਂ ਪੰਜਾਬੀ ਦੀਆਂ ਇਹਨੂੰ ਲਹਿਜੇ ਕਹਿ ਸਕਦੇ ਹੋ, ਪੰਜਾਬੀ ਦੀਆਂ ਜੜ੍ਹਾਂ ਕਹਿ ਸਕਦੇ ਹੋ, ਕੋਈ ਹੋਰ ਸ਼ਬਦ ਦੇ ਲਈ ਜਿਹੜਾ ਉਪ ਸ਼ਬਦ ਨਾਲ ਜਿਹੜਾ ਹੈ, ਕਿਉਂਕਿ ਇਹ ਬਿਲਕੁਲ ਦਫ਼ਤਰੀ ਜਿਹਾ ਸ਼ਬਦ ਹੈ, ਸਬ ਡਿਪਟੀ ਜਿਹਨੂੰ ਅੰਗਰੇਜ਼ੀ ਦੇ ਵਿੱਚ ਕਹਿੰਦੇ ਆ, ਉਸ ਤਰ੍ਹਾਂ ਦਾ ਜਿਹੜਾ ਹੈਗਾ ਸ਼ਬਦ ਹੈ। ਡਾਇਲੈਕਟ ਬੜਾ ਅੱਛਾ ਸ਼ਬਦ ਹੈ, ਇਹਦੀ ਵਿਆਖਿਆ ਤਾਂ ਮੈਂ ਨਹੀਂ ਕਰਦਾ, ਡਾਕਟਰ ਜੋਗਾ ਸਿੰਘ ਵੱਧ ਵਧੀਆ ਤਰੀਕੇ ਨਾਲ ਦੱਸ ਸਕਦੇ ਆ ਗੱਲ। ਤੇ ਪਰ ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਕਈ ਵਾਰੀ ਅਸੀਂ ਨਾ ਕਿਸੇ ਦੂਸਰੀ ਭਾਸ਼ਾ ਤੋਂ ਜਦੋਂ ਸ਼ਬਦ ਉਧਾਰੇ ਲੈਂਦੇ ਹਾਂ, ਤੇ ਇਹਦੇ ਲਈ ਸਾਡੇ ਜਿਹੜੇ ਸੋ ਕਾਲਡ ਕੋਈ ਭਾਵੇਂ ਅਧਿਆਪਕ ਨੇ, ਭਾਵੇਂ ਵਿਦਵਾਨ ਨੇ, ਉਹ ਵੀ ਕਾਫੀ ਹੱਦ ਤੱਕ ਜ਼ਿੰਮੇਵਾਰ ਹੁੰਦੇ ਆ। ਜਦੋਂ ਆਪਣੀ ਖੋਜ ਨੂੰ ਉਸ ਪੱਧਰ ਤੱਕ ਨਹੀਂ ਆਉਂਦੇ ਵੀ ਸੌਖਾ ਦੂਜੀ ਭਾਸ਼ਾ ਤੋਂ ਚੱਕ ਲਓ, ਲਿਖ ਲਓ, ਕਿਹੜਾ ਕਿਸੇ ਨੇ ਕੋਈ ਮੁੜ ਕੇ ਦੇਖਣਾ, ਉਹੀ ਫਿਰ ਕਿਤਾਬਾਂ ਦੇ ਵਿੱਚ ਇਹ ਕੰਮ ਜਿਹੜਾ ਹੈਗਾ ਚੱਲੀ ਜਾਂਦਾ। ਜਿਵੇਂ ਹੁਣ ਅਸੀਂ ਪਤਾ ਪੰਜਾਬੀ ਦੇ ਵਿੱਚ ਖਾਸ ਕਰਕੇ ਸਕੂਲਾਂ ਦੀਆਂ ਕਿਤਾਬਾਂ ਦਾ ਜਿਹੜਾ ਹਾਲ ਦੇਖਦੇ ਹਾਂ, ਉਹਦੇ ਵਿੱਚ ਅੱਧੇ ਤੋਂ ਵੱਧ ਸ਼ਬਦ ਸਾਨੂੰ ਖੁਦ ਨਹੀਂ ਸਮਝ ਆਉਂਦੇ ਹੁਣ ਕਿ ਕੀ ਸ਼ਬਦ ਨੇ, ਕਿੱਥੋਂ ਲਿਆ ਕੇ ਪਾਏ। ਸੋ ਜਿਹੜਾ ਮੇਰਾ ਜਿਹੜਾ ਹੈਗਾ ਤਾਲੁਕ ਹੈ ਜਿਹੜਾ, ਉਹ ਇੰਨਾ ਕੁ ਹੈ ਕਿ ਕੋਈ ਬੋਲੀ ਕਿਸੇ ਖਿੱਤੇ ਦੀ, ਕਿਸੇ ਖਿੱਤੇ ਦੀ ਤਰਜਮਾਨੀ ਕਰਦੇ ਲੋਕਾਂ ਦੀ ਆਪਣੀ ਜਿਹੜੀ ਹੈ ਭਾਸ਼ਾ ਹੁੰਦੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਉਹ ਕਿਤੋਂ ਆਈ ਨਹੀਂ ਹੁੰਦੀ, ਜਿੱਦਾਂ ਸਾਡੇ ਅੱਗੇ ਪੇਸ਼ ਕੀਤਾ ਜਾਂਦਾ ਹੈ ਕਿ ਫਲਾਨੀ ਚੋਂ ਨਿਕਲੀ ਹੈ ਜੀ, ਸੰਸਕ੍ਰਿਤ ਚੋਂ ਨਿਕਲੀ ਹੈ ਜੀ, ਉਹਦੇ ਚੋਂ ਨਿਕਲੀ ਹੈ ਜੀ, ਹਿੰਦੀ ਚੋਂ ਨਿਕਲੀ ਹੈ। ਠੀਕ ਹੈ, ਜਦੋਂ ਬੋਲੀ ਜਿੱਦਾਂ ਬੈਦਵਾਨ ਜੀ ਨੇ ਕਿਹਾ ਕਿ ਟਕਸਾਲੀ ਰੂਪ ਲੈਂਦੀ ਹੈ, ਤੇ ਫਿਰ ਜ਼ਰੂਰ ਉਹ ਕਿਤੋਂ ਨਾ ਕਿਤੋਂ ਜਿਹੜੇ ਹੈਗੇ ਸ਼ਬਦਾਂ ਨੂੰ ਉਹਨਾਂ ਨੇ ਹੁੰਦਾ ਕਿ ਜਿਹੜੀ ਡਿਕਸ਼ਨ ਹੈ, ਜਿਹੜੀ ਜਿਹੜੀ ਵੋਕੈਬਲਰੀ ਜਿਹਨੂੰ ਆਪਾਂ ਕਹਿੰਦੇ ਹਾਂ, ਸ਼ਬਦਾਵਲੀ ਕਹਿੰਦੇ ਹਾਂ, ਉਹਨਾਂ ਨੇ ਕੁਝ ਨਿਸ਼ਚਿਤ ਕਰਨੀ ਹੁੰਦੀ ਹੈ ਕਿ ਹਾਂ ਆਹ ਜਿਹੜੇ ਸ਼ਬਦ ਨੇ ਉਹ ਕਿਤੋਂ ਵੀ ਜਿਹੜੇ ਹੈ ਆਏ ਹੋ ਸਕਦੇ ਆ। ਬਾਣੀ ਦੀ ਜਿਹੜੀ ਉਦਾਹਰਨ ਬੈਦਵਾਨ ਸਾਹਿਬ ਨੇ ਦਿੱਤੀ ਹੈ, ਤੇ ਡਾਕਟਰ ਜਗੀਰ ਸਿੰਘ ਜੀ ਬੈਠੇ ਸਾਥੋਂ ਵੱਧ ਸਿਆਣੇ ਨੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਇੱਕ ਸੌ ਬਾਈ ਦੇ ਕਰੀਬ ਉਪਭਾਸ਼ਾਵਾਂ ਜਿਹਨੂੰ ਕਹਿੰਦੇ ਆਪਾਂ ਡਾਇਲੈਕਟਸ ਤੇ ਜਿਹੜੀਆਂ ਹੈਗੀਆਂ ਲੈਂਗੁਏਜ ਹੈਗੀਆਂ। ਤੇ ਹੁਣ ਇਸ ਤਰ੍ਹਾਂ ਜਦੋਂ ਅਸੀਂ ਇੱਕ ਪੰਜਾਬੀ ਜਿਹਨੂੰ ਆਪਾਂ ਅੱਜ ਵਾਰ-ਵਾਰ ਟਕਸਾਲੀ ਸ਼ਬਦ ਜਿਹਦੇ ਲਈ ਵਰਤਿਆ, ਤੇ ਮੈਨੂੰ ਲੱਗਦਾ ਕਿ ਟਕਸਾਲੀ ਸ਼ਬਦ ਵੀ ਖਤਰਨਾਕ ਹੁੰਦਾ ਕਈ ਵਾਰੀ, ਤੇ ਕਿਉਂਕਿ ਫਿਰ ਅਸੀਂ ਸ਼ੁੱਧਤਾ ਵਾਲੇ ਪਾਸੇ ਪੈ ਜਾਂਦੇ ਹਾਂ। ਉਹ ਵੈਸੇ ਹੀ ਖਤਰਨਾਕ ਸ਼ਬਦ ਹੈ ਜਿਹੜਾ ਸ਼ੁੱਧਤਾ, ਸ਼ੁੱਧ ਕੁਛ ਹੁੰਦਾ ਹੀ ਨਹੀਂ ਕਦੇ ਵੀ, ਨਾ ਬੰਦਾ ਸ਼ੁੱਧ ਹੈ, ਨਾ ਸਾਡੀ ਨਸਲ ਸ਼ੁੱਧ ਹੈ, ਨਾ ਕਦੇ ਭਾਸ਼ਾ ਇੱਦਾਂ ਸ਼ੁੱਧ ਹੋਈ ਹੈ। ਤੇ ਸੋ ਮੈਨੂੰ ਜਿਹੜਾ ਜਿੱਥੋਂ ਤੱਕ ਲੱਗਦਾ ਕਿ ਜਿਹੜਾ ਸਾਡਾ ਪੋਲੀਟੀਕਲ ਸਿਸਟਮ ਹੈ ਜਿਹੜਾ, ਮੋਹਿਨੀ ਤੂਰ ਤਾਂ ਮੈਨੂੰ ਨਹੀਂ ਜਾਣਦੇ, ਇਹ ਬਹੁਤ ਛੋਟੀਆਂ ਸੀ ਜਦੋਂ ਮੈਂ ਇਹਨਾਂ ਦੇ ਘਰ ਬੀਬੀ ਜੀ ਕੋਲ ਜਾਂਦਾ ਰਿਹਾ, ਜਦੋਂ ਡਾਇਰੈਕਟਰ ਸੀਗੇ ਮਿਲਕਫੈਡ ਦੇ, ਤੇ ਇਹਨਾਂ ਦੇ ਦਾਦਾ ਜੀ ਬਹੁਤ ਵੱਡੇ ਆਗੂ ਸੀ ਇਸ ਇਲਾਕੇ ਦੇ, ਇਕੱਲੇ ਪੁਆਧ ਦੇ ਨਹੀਂ, ਇਸ ਸਾਰੇ ਖਿੱਤੇ ਦੇ। ਕਾਮਰੇਡ ਡਕੋਟਾ ਉਹਨਾਂ ਦਾ ਨਾਂ ਸੀ। ਤੇ ਮੈਨੂੰ ਇਹ ਵੀ ਇਹਨਾਂ ਦੇ ਪਿਤਾ ਜੀ ਨੇ ਦੱਸਿਆ ਕਿ ਉਹ ਉਹ ਸੈਕੰਡ ਲੈਫਟੀਨੈਂਟ ਭਰਤੀ ਹੋ ਗਏ ਸੀ, ਉਹਨਾਂ ਦੀ ਸਿਲੈਕਸ਼ਨ ਵੀ ਹੋ ਗਈ ਸੀ ਫੌਜ 'ਚ, ਪਰ ਜਦੋਂ C I C I D ਵਾਲੇ ਆਏ ਪਤਾ ਕਰਨ ਵੀ ਇਹ ਕਿੱਥੇ ਰਹਿੰਦਾ ਬੰਦਾ, ਕੌਣ ਹੈ, ਜਦੋਂ ਕਿਹਾ ਕਿ ਕਾਮਰੇਡ ਡਕੋਟਾ ਦਾ ਮੁੰਡਾ, ਕਹਿੰਦੇ ਨਾਂ ਤੇ ਉਹਨਾਂ ਤੇ ਕਾਟਾ ਮਾਰਤਾ। ਸ਼ਾਇਦ ਇਹ ਹੁਣ ਇਹ ਪੁਆਧੀ ਦੀ ਸੇਵਾ ਨਾ ਕਰ ਸਕਦੇ ਜੇ ਉਹ ਫੌਜ ਦੇ ਵਿੱਚ ਸ਼ਾਇਦ ਜਰਨੈਲ ਜਨਰਲ ਤੱਕ ਬਣ ਜਾਂਦੇ ਇਹਨਾਂ ਦੇ ਪਿਤਾ ਜੀ। ਤੇ ਸੋ ਇਸ ਤਰ੍ਹਾਂ ਜਿਹੜਾ ਇੱਕ ਤੁਹਾਡਾ ਪੋਲੀਟੀਕਲ ਸਿਸਟਮ ਹੈ, ਉਹ ਕਿਵੇਂ ਪ੍ਰਭਾਵਿਤ ਕਰਦਾ ਕਿਸੇ ਗੱਲ ਨੂੰ, ਤੁਹਾਡੀ ਭਾਸ਼ਾ ਨੂੰ, ਤੁਹਾਡੀ ਬੋਲੀ ਨੂੰ। ਅੱਜ ਪੁਆਧ ਦੇ ਦਾ ਇਹ ਇਲਾਕਾ ਹੈ, ਪੁਆਧ ਦਾ ਖਿੱਤਾ ਹੈ। ਮੈਂ ਜਦੋਂ ਪੁਆਧੀ ਅਖਾੜੇ ਤੇ ਕੰਮ ਕੀਤਾ, ਮੈਂ ਸਾਰੇ ਕਿੱਸੇ ਆਸਾਰਾਮ ਬੈਦਵਾਨ ਜੀ ਦੇ ਪੜ੍ਹੇ, ਤੇ ਫਿਰ ਮੈਂ ਉਹਨਾਂ ਦੇ ਅਖਾੜੇ ਜਾ ਕੇ ਦੇਖੇ ਉਹਨਾਂ ਲੋਕਾਂ ਦੇ, ਭਾਵੇਂ ਉਹ ਚਰਨ ਪੁਆਧੀ ਸੀ ਭਾਵੇਂ ਹੋਰ ਸੀ, ਜਿੱਥੇ ਅਖਾੜਿਆਂ ਦੇ ਵਿੱਚੋਂ ਜਾ ਕੇ ਆਪਣੀ ਪੇਸ਼ਕਾਰੀ ਕਰਦੇ ਸੀ। ਤੇ ਇਹ ਇਲਾਕਾ, ਇਹ ਐਡੀ ਵੱਡੀ ਭਾਸ਼ਾ ਜਿਹੜੀ ਕਿ ਇੰਡੀਪੈਂਡੈਂਟ ਜਿਹੜਾ ਆਪਣਾ ਇੱਕ ਡਿਸਪਲਿਨ ਹੈ ਇਹਦਾ ਆਪਣਾ ਭਾਸ਼ਾ ਦਾ, ਇਹ ਕਿਵੇਂ ਮਰ ਗਈ, ਇਹ ਕਿਵੇਂ ਵੰਡੀ ਗਈ? ਪੰਜਾਬੀ ਵਾਲੇ ਕਹਿੰਦੇ ਸਾਡੀ ਭਾਸ਼ਾ ਬਣ ਗਈ, ਹਿੰਦੀ ਵਾਲੇ ਕਹਿੰਦੇ ਆ ਕਿ ਨਹੀਂ ਇਹ ਤਾਂ ਹਿੰਦੀ ਹੋਈ ਅਸਲ ਦੇ ਵਿੱਚ, ਐਵੇਂ ਤੁਸੀਂ ਪੁਆਧੀ ਪੁਆਧੀ ਕਹੀ ਜਾਂਦੇ ਹੋ। ਤੇ ਹਰ ਵਾਰ ਪੰਜਾਬੀ ਲੇਖ ਸਭਾ ਦੇ ਮੰਚ ਤੋਂ ਵੀ, ਹੋਰਨਾਂ ਥਾਵਾਂ ਤੋਂ ਵੀ ਪੰਜਾਬੀ ਮੰਚ ਬਣਿਆ ਹੋਇਆ, ਉਹ ਰੌਲਾ ਪਾਉਂਦੇ ਆ ਕਿ ਇਹ ਇੱਥੋਂ ਦੀ ਜਿਹੜੀ ਭਾਸ਼ਾ ਹੈ ਉਹ ਕਿਉਂ ਨਹੀਂ ਸਰਕਾਰੀ ਭਾਸ਼ਾ ਬਣਦੀ, ਕਿਉਂ ਨਹੀਂ ਦਫ਼ਤਰਾਂ ਦੀ ਭਾਸ਼ਾ ਬਣਦੀ। ਕੀ ਕਿਸੇ ਨੂੰ ਪਤਾ ਨਹੀਂ? ਜਾਂ ਜਿਹੜੇ ਇੱਥੋਂ ਐਮਪੀ ਆਪਾਂ ਜਿਤਾ ਕੇ ਭੇਜਦੇ ਹਾਂ ਜਾਂ ਇੱਥੇ ਮੇਅਰ ਬਣਦੇ, ਉਹਨਾਂ ਨੂੰ ਪਤਾ ਨਹੀਂ ਵੀ ਇਹ ਇੱਥੋਂ ਦੀ ਭਾਸ਼ਾ ਹੈ? ਉਹਨਾਂ ਨੂੰ ਸਾਰਾ ਪਤਾ ਹੈ, ਕਿਉਂਕਿ ਭਾਸ਼ਾ ਦੇ ਵਿੱਚ, ਬੋਲੀ ਦੇ ਵਿੱਚ ਇੱਕ ਬਹੁਤ ਵੱਡੀ ਸਟਰੈਂਥ ਹੈ। ਉਹ ਜਿਹੜੀ ਸਟਰੈਂਥ ਹੈ, ਤਾਕਤ ਬਣਦੀ ਹੈ, ਲੋਕਾਂ ਨੂੰ ਇਕੱਠੇ ਕਰਦੀ ਹੈ, ਸਾਰਾ ਕੁਝ ਹੁੰਦਾ। ਤੇ ਫਿਰ ਉਹਨਾਂ ਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਹੈ ਉਹ ਖਤਰਾ ਹੈ, ਸਾਨੂੰ ਔਖਿਆਈ ਜਿਹੜੀ ਹੈ ਉਹ ਪੇਸ਼ ਆਉਂਦੀ ਹੈ। ਜੇ ਇੱਥੇ ਇੱਦਾਂ ਦੀ ਕੋਈ ਪੋਲੀਟੀਕਲ ਜਿਹੜੀ ਸੀ, ਜਿਸ ਤਰ੍ਹਾਂ ਦੀ ਕੋਈ ਗੱਲ ਜੇ ਚੰਡੀਗੜ੍ਹ ਦੇ ਖਿੱਤੇ ਦੇ ਵਿੱਚ ਇੱਥੇ ਚੱਲਦੀ, ਤਾਂ ਇਹ ਕੀ ਮਜਾਲ ਸੀ ਵੀ ਇੱਥੇ ਚੰਡੀਗੜ੍ਹ 'ਚ ਇਹ ਜਿਹੜੀ ਭਾਸ਼ਾ ਲਾਗੂ ਨਾ ਹੁੰਦੀ। ਪੁਦੂਚੇਰੀ ਬਹੁਤ ਲੰਬਾ ਸਮਾਂ ਫਰੈਂਚ ਦੀ ਕਲੋਨੀ ਰਹੀ ਹੈ। ਉੱਥੋਂ ਦੀ ਜਿਹੜੀ ਮਾਂ ਬੋਲੀ ਉਹ ਤਮਿਲ ਹੈ, ਤੇ ਬੜਾ ਕੋਸ਼ਿਸ਼ ਕੀਤੀ ਉੱਥੇ ਉਹਨਾਂ ਨੇ ਫਰਾਂਸੀਸੀ ਲਾਗੂ ਕਰਨ ਦੀ ਬਹੁਤ, ਪਰ ਨਹੀਂ ਕਰ ਸਕੇ ਕਿਉਂਕਿ ਉਹਨਾਂ ਦਾ ਜ਼ੋਰ ਸੀ। ਅੱਧੀ ਲੰਕਾ ਦੀ ਜਿਹੜੀ ਹੈਗੀ ਭਾਸ਼ਾ ਉਹ ਤਮਿਲ ਹੈ। ਤੇ ਅੱਜ ਵੀ ਜੇ ਸਾਡੇ ਦੇਸ਼ ਦੇ ਵਿੱਚ ਕੋਈ ਚੈਲੰਜ ਹੈ, ਜੇ ਜਿੱਥੇ ਜਿਹੜੇ ਜਿਹੜਾ ਇੱਕ ਵੱਡਾ ਇੱਕ ਰਾਸ਼ਟਰੀ ਭਾਸ਼ਾ ਰਾਸ਼ਟਰੀ ਭਾਸ਼ਾ ਦਾ ਰੌਲਾ ਪਾਇਆ ਜਾ ਰਿਹਾ, ਜੇ ਸਭ ਤੋਂ ਪਹਿਲਾਂ ਉਹਨੂੰ ਕੋਈ ਮੂਹਰੋਂ ਖੜਾ ਹੋ ਕੇ ਅੱਖ 'ਚ ਅੱਖ ਪਾ ਕੇ ਦੇਖਦਾ ਜਾਂ ਮੂਹਰੋਂ ਕੋਈ ਹੁੰਕਾਰਦਾ, ਤਾਂ ਉਹ ਤਮਿਲ ਭਾਸ਼ਾ ਵਾਲੇ ਲੋਕ ਨੇ ਅੱਜ ਵੀ। ਹੁਣ ਜਿਹੜੀ ਸਾਡੀ ਜਿਹੜੀ ਸਥਿਤੀ ਇਹ ਕੀ ਰਹੀ? ਪੰਜਾਬ ਪਹਿਲੀ ਗੱਲ ਤਾਂ ਕਦੇ ਪੋਲੀਟੀਕਲੀ ਐਡਾ ਵੱਡਾ ਰਿਹਾ ਨਹੀਂ ਜਿਸ ਤਰੀਕੇ ਦਾ ਬਾਅਦ ਚ ਬਣਿਆ ਜਾਂ ਜਿਵੇਂ ਸਾਡੇ ਭਾਸ਼ਾ ਪਰਿਵਾਰਾਂ ਨੇ ਬਣਾਇਆ।
ਮੁਗਲਾਂ ਵੇਲੇ ਪੰਜਾਬ ਹੋਰ ਸੀ, ਅੰਗਰੇਜ਼ੀ ਹਕੂਮਤ ਆਈ ਉਦੋਂ ਪੰਜਾਬ ਹੋਰ ਬਣ ਗਿਆ, ਰਣਜੀਤ ਸਿੰਘ ਦਾ ਰਾਜ ਆਇਆ ਉਦੋਂ ਪੰਜਾਬ ਹੋਰ ਬਣ ਗਿਆ। ਮਤਲਬ ਕਿ ਇਹ ਜਿਹੜੇ ਇਹ ਜਿਹੜੀ ਸਥਿਤੀ ਸੀ ਜਿਹੜੀ ਉਦੋਂ, ਫਿਰ ਭਾਸ਼ਾ ਨੂੰ ਕਿਵੇਂ ਸਰਪ੍ਰਸਤੀ ਮਿਲਦੀ ਹੈ, ਕਿਵੇਂ ਭਾਸ਼ਾ ਅੱਗੇ ਵਿਕਸਿਤ ਹੁੰਦੀ ਹੈ। ਸਭ ਤੋਂ ਵੱਧ ਜਿਹੜੇ ਆ ਅੱਜ ਵੀ ਜਿਹੜੇ ਸਾਡੇ ਇਤਿਹਾਸਕਾਰ ਵੀ ਨੇ, ਸਾਡੇ ਵਿਦਵਾਨ ਵੀ ਨੇ, ਪਟਿਆਲੇ ਵਾਲਿਆਂ ਨੂੰ ਸਭ ਤੋਂ ਵੱਧ ਗਾਲਾਂ ਕੱਢਦੇ ਆ। ਇਹ ਪਟਿਆਲੇ ਵਾਲੇ ਰਾਜੇ ਅੰਗਰੇਜ਼ਾਂ ਦੇ ਪਿੱਠੂ ਸੀ ਜੀ, ਇਹ ਜਿਹੜੀਆਂ ਨੌ ਰਿਆਸਤਾਂ ਸੀ ਜੀ, ਇਹ ਤਾਂ ਅੰਗਰੇਜ਼ਾਂ ਦੇ ਨਾਲ ਪਹਿਲੇ ਰਲ ਗਏ ਸੀ। ਤੇ ਮੈਨੂੰ ਲੱਗਦਾ ਕਿ ਜੇ ਮਹਿਕਮਾ ਪੰਜਾਬੀ ਪਟਿਆਲਾ ਰਾਜਾ ਨਾ ਜਿਹੜਾ ਸੀ ਉਦੋਂ ਬਣਾਉਂਦਾ ਤਾਂ ਅੱਜ ਭਾਸ਼ਾ ਵਿਭਾਗ ਹੀ ਇਸ ਰੂਪ 'ਚ ਸ਼ਾਇਦ ਨਾ ਬਣਦਾ। ਸੋ ਜੇ ਜੇ ਜਿੱਥੇ ਕਿਸੇ ਦਾ ਜਿਹੜਾ ਯੋਗਦਾਨ ਹੈ ਪੋਲੀਟੀਕਲ, ਕਿਉਂਕਿ ਉਹ ਜਦੋਂ ਮੈਂ ਸਾਰੀ ਕੋਈ ਗੱਲ ਮੈਂ ਇਸੇ ਐਂਗਲ ਤੋਂ ਹੀ ਕਰਨੀ ਹੈ, ਸਥਿਤੀ ਤੇ ਸੰਭਾਲ ਦੀ ਜਿਹੜੀ ਗੱਲ ਹੈ ਇਸੇ ਉਹਦੇ ਨਾਲ ਬਾਕੀ ਗੱਲਾਂ ਡਾਕਟਰ ਜੋਗਾ ਸਿੰਘ ਜੀ ਕਰ ਲੈਣਗੇ। ਹੁਣ ਜਦੋਂ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪੰਜਾਬੀ ਕਿਤੇ ਹੈ ਹੀ ਨਹੀਂ ਸੀ, ਰਣਜੀਤ ਸਿੰਘ ਦੇ ਰਾਜ ਦੇ ਵਿੱਚ ਫਾਰਸੀ ਉਹਨਾਂ ਦੀ ਭਾਸ਼ਾ ਸੀ, ਨਾ ਹੀ ਉਹਨਾਂ ਨੂੰ ਪੰਜਾਬੀ ਦੀ ਪਰਵਾਹ ਸੀ। ਸਿੱਧੀ ਗੱਲ ਹੈ, ਅੱਜ ਕੱਲ੍ਹ ਭਾਵੇਂ ਗੁੱਸਾ ਮੰਨਣ ਸਾਡੇ ਵਿਦਵਾਨ, ਗੁੱਸਾ ਮੰਨਣ ਇਤਿਹਾਸਕਾਰ, ਗੁੱਸਾ ਮੰਨਣ ਕਿ ਸਾਡੇ ਐਡੇ ਵੱਡੇ ਰਾਜੇ ਨੂੰ ਇੱਦਾਂ ਕਹਿ ਰਹੇ ਹੋ ਤੁਸੀਂ, ਤੇ ਨਾ ਹੀ ਉਹਨਾਂ ਨੇ ਕੋਈ ਪਰਵਾਹ ਕੀਤੀ। ਉਹਨਾਂ ਨੇ ਤਾਂ ਗੁਲਾਬਦਾਸ ਸੀ ਜਿੱਥੇ ਗੁਰਮੁਖੀ ਪੜ੍ਹਾਉਂਦੇ ਸੀ ਉਹਨੂੰ ਦਰਬਦਰ ਕਰਤਾ ਸੀ, ਆਪਣੇ ਰਾਜ ਚੋਂ ਕੱਢਤਾ ਸੀ ਕਿ ਇਹ ਆਪਦਾ ਡੇਰਾ ਚੱਕ ਕੇ ਬਾਹਰ ਚੱਲ। ਤੇ ਇਹ ਜਿਹੜੀ ਜਿਹੜੀ ਸਿਚੁਏਸ਼ਨ ਉਦੋਂ ਸੀ, ਉਦੋਂ ਮਲਵਈ ਕਿੱਥੇ ਸੀ, ਉਦੋਂ ਮਾਝੀ ਕਿੱਥੇ ਸੀ, ਉਦੋਂ ਮੁਲਤਾਨੀ ਕਿੱਥੇ ਸੀ, ਉਹ ਜਿਹੜੀਆਂ ਭਾਸ਼ਾਵਾਂ ਸੀ, ਫਿਰ ਕਿਵੇਂ ਕਿਵੇਂ ਜਿਹੜਾ ਹੈ ਉਹਦਾ ਇੱਕ ਸਿਆਸੀ ਜਿਹੜਾ ਹੁੰਦਾ ਰਿਹਾ। ਹੁਣ ਅੱਜ ਜਿਹੜੇ ਲੇਟੈਸਟ ਜਿਹੜੇ ਅੰਕੜੇ ਆ, ਸ਼ਾਇਦ ਮੈਨੂੰ ਕਰੈਕਟ ਕਰ ਦੇਣਗੇ ਡਾਕਟਰ ਜੋਗਾ ਸਿੰਘ ਜੀ, ਤੀਹ ਕਰੋੜ ਦੁਨੀਆ ਦੇ ਵਿੱਚ ਲੋਕ ਨੇ ਜਿਹੜੇ ਪੰਜਾਬੀ ਬੋਲਦੇ ਆ, ਤੇ ਤੇਰਾਂ ਕਰੋੜ ਲੋਕ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਪੰਜਾਬੀ ਬੋਲਦੇ ਆ। ਉਹ ਤੇਰਾਂ ਕਰੋੜ ਜਿਹੜਾ ਪੰਜਾਬੀ ਆ, ਉਹਦੀਆਂ ਤਿੰਨ ਵੱਡੀਆਂ ਜਿਹੜੀਆਂ ਹੋਰ ਜਿਹੜੀਆਂ ਭਾਸ਼ਾਵਾਂ ਨੇ ਉਹ ਸਰਾਇਕੀ ਹੈ। ਹੁਣ ਉੱਥੇ ਵੀ ਇਹ ਖਤਰਾ ਹੈ ਕਿ ਉੱਥੇ ਵੀ ਉੱਥੇ ਗੁਰਮੁਖੀ ਲਿਪੀ ਨਹੀਂ ਹੈ, ਪੰਜਾਬੀ ਵਾਲੇ ਉੱਥੇ ਵੀ ਰੌਲਾ ਪਾਈ ਜਾਂਦੇ, ਉੱਥੇ ਵੀ ਇੱਕ ਪੋਲੀਟੀਕਲ ਸਿਚੁਏਸ਼ਨ ਧੱਕੇ ਨਾਲ ਉੱਥੇ ਜਿਹੜੀ ਹੈਗੀ ਉਹਨਾਂ ਨੇ ਉਰਦੂ ਲਾਗੂ ਕੀਤੀ ਹੋਈ ਹੈ। ਤੇ ਸਰਾਇਕੀ ਵਾਲੇ ਜਿਹੜੇ ਕੋਈ ਢਾਈ ਪੌਣੇ ਤਿੰਨ ਕਰੋੜ ਦੇ ਲੋਕ ਨੇ, ਉਹ ਕਹਿੰਦੇ ਵੀ ਨਹੀਂ ਅਸੀਂ ਪੰਜਾਬੀ ਨਹੀਂ ਆ। ਉਹ ਹੁਣ ਉੱਥੇ ਇਹ ਆਪਣੇ ਆਪ ਨੂੰ ਪੁੱਟ ਕਰ ਰਹੇ ਆ, ਪੇਸ਼ ਕਰ ਰਹੇ ਆ। ਠੀਕ ਹੈ, ਜਿਹੜੇ ਬਦਕਿਸਮਤੀ ਨਾਲ ਤਕਸੀਮ ਵੇਲੇ ਸੰਤਾਲੀ ਤੋਂ ਬਾਅਦ ਇੱਥੇ ਆ ਕੇ ਕੋਈ ਰਾਜਪੁਰੇ ਦੇ ਨੇੜੇ, ਕੋਈ ਪਟਿਆਲੇ ਦੇ ਨੇੜੇ, ਕੋਈ ਫਾਜ਼ਿਲਕਾ ਦੇ ਨੇੜੇ, ਅਬੋਹਰ ਦੇ ਨੇੜੇ ਇੱਧਰ ਆ ਗਏ, ਉਹਨਾਂ ਦੀ ਇੱਕ ਵੱਖਰੀ ਗੱਲ। ਤੇ ਹੁਣ ਉੱਥੇ ਵੀ ਸਿਚੁਏਸ਼ਨ ਇੱਦਾਂ ਦੀ ਹੈ, ਹਿੰਦਕੋ ਦੀ ਸਿਚੁਏਸ਼ਨ ਇੱਦਾਂ ਦੀ ਹੈ, ਜਿਹੜੀ ਪਹਾੜੀ ਪੋਠੋਹਾਰੀ ਜਿਹੜੀ ਭਾਸ਼ਾ ਜਿਹੜੀ ਉੱਥੋਂ ਦੇ ਆਜ਼ਾਦ ਕਸ਼ਮੀਰ ਦੀ ਭਾਸ਼ਾ ਕਿਸੇ ਵੇਲੇ ਪੰਜਾਬੀ ਦੇ ਬਹੁਤ ਨੇੜੇ ਸੀ, ਹੁਣ ਉਹ ਕਹਿੰਦੇ ਵੀ ਨਹੀਂ।
ਇਹ ਤਾਂ ਜਿਹੜਾ ਸੀਗਾ ਪੱਛਮੀ ਜਿਹੜਾ ਪਾਕਿਸਤਾਨ ਸੀ, ਮਾਫ ਕਰਨਾ, ਪੂਰਬੀ ਜਿਹੜਾ ਪਾਕਿਸਤਾਨ ਸੀ, ਉੱਥੇ ਬੰਗਾਲੀਆਂ ਨੇ ਹਿੰਮਤ ਨਾਲ ਲੜਾਈ ਲੜੀ। ਪੰਜ ਡਾਕਟਰ ਉਹਨਾਂ ਦੇ ਸ਼ਹੀਦ ਹੋਏ ਪੰਜਾਬੀ ਆਪਣੀ ਬੰਗਾਲੀ ਬੋਲੀ ਕਰਕੇ, ਤਾਂ ਉੱਥੇ ਬੰਗਲਾ ਲਾਗੂ ਹੋਈ ਜਾ ਕੇ। ਹੁਣ ਉਹ ਜੁਰਤ ਨਾ ਜਿਹੜੇ ਉੱਧਰਲੇ ਪੰਜਾਬ ਦੇ ਵਿੱਚ ਬੈਠੇ ਨੇ ਪੰਜਾਬੀ ਉਹਨਾਂ 'ਚ, ਨਾ ਹੀ ਜਿਹੜੇ ਇੱਥੇ ਅਸੀਂ ਲੜਦੇ ਹਾਂ, ਨਾ ਹੀ ਸਾਡੇ 'ਚ ਉਹ ਜਿਹੜੀ ਉਹ ਜੁਰਤ ਆ ਜਿਹਦੇ ਨਾਲ ਉਹ ਬੰਗਾਲੀ ਲੜੇ। ਪੰਜ ਡਾਕਟਰ ਜਿਹੜੇ ਸੀਗੇ ਮੈਡੀਕਲ ਕਾਲਜ ਢਾਕੇ ਦੇ, ਉਹ ਸ਼ਹੀਦ ਹੋਏ, ਜਿਹਦੇ ਨਾਂ ਜਿਨ੍ਹਾਂ ਦੇ ਨਾਂ ਤੇ, ਜਿਨ੍ਹਾਂ ਦੇ ਦਿਨ ਤੇ ਅੱਜ ਵੀ ਆਪਾਂ ਇੱਕੀ ਫਰਵਰੀ ਨੂੰ ਇੰਟਰਨੈਸ਼ਨਲ ਲੈਵਲ ਤੇ ਯੂਨੈਸਕੋ ਨੇ ਮਾਂ ਬੋਲੀ ਜਿਹੜਾ ਦਿਵਸ ਆ ਉਹ ਕੀਤਾ ਹੋਇਆ। ਹੁਣ ਸਾਡੀਆਂ ਜਿਹੜੀਆਂ ਬੋਲੀਆਂ, ਹੁਣ ਉੱਨੀ ਸੌ ਇਕਤਾਲੀ ਤੱਕ ਡੋਗਰੀ ਸੀ ਜਿਹੜੀ, ਉਹ ਕਹਿੰਦੇ ਸੀ ਇਹ ਪੰਜਾਬੀ ਦਾ ਹਿੱਸਾ ਹੀ ਹੈ। ਤੇ ਉੱਨੀ ਸੌ ਇਕਤਾਲੀ ਤੋਂ ਬਾਅਦ ਜਦੋਂ ਅਗਲੀਆਂ ਸੈਂਸਸ ਆਈਆਂ, ਉਹ ਕਹਿੰਦੇ ਵੀ ਡੋਗਰੀ ਇੰਡੀਪੈਂਡੈਂਟ ਭਾਸ਼ਾ ਹੈ। ਮਾੜੀ ਗੱਲ ਨਹੀਂ, ਬਿਲਕੁਲ ਅਸੀਂ ਕਹਿੰਦੇ ਕਿ ਹੋਣਾ ਚਾਹੀਦਾ। ਜੇ ਜੇ ਪੁਆਧੀ ਵੀ ਕੱਲ੍ਹ ਨੂੰ ਕਹਿੰਦੇ ਕਿ ਇੰਡੀਪੈਂਡੈਂਟ ਭਾਸ਼ਾ, ਚੰਗੀ ਗੱਲ ਹੈ। ਇੱਕ ਭਾਸ਼ਾ ਵੱਧ ਆਉਂਦੀ ਹੈ, ਭਾਸ਼ਾਵਾਂ ਦੀ ਆਪਸ ਦੇ ਵਿੱਚ ਸਾਂਝ ਹੁੰਦੀ ਹੈ। ਸਾਡੀ ਕਿੰਨੀਆਂ ਹੀ, ਸਾਡੀ ਅਰਬੀ ਨਾਲ ਸਾਂਝ ਹੈ, ਫਾਰਸੀ ਨਾਲ ਸਾਂਝ ਹੈ, ਸਾਡੀ ਹਿੰਦੀ ਨਾਲ ਸਾਂਝ ਹੈ, ਸਾਡੀ ਮੈਥਲੀ ਨਾਲ ਸਾਂਝ ਹੈ, ਗੁਰੂ ਗ੍ਰੰਥ ਸਾਹਿਬ ਕਰਕੇ ਸਹੀ ਭਾਵੇਂ। ਤੇ ਕਿੰਨੀਆਂ ਭਾਸ਼ਾਵਾਂ ਦੀ ਆਪਸ ਦੇ ਵਿੱਚ ਜਿਹੜੀ ਹੈ ਉਹ ਸਾਂਝ ਹੁੰਦੀ ਹੈ, ਸ਼ਬਦ ਸਾਂਝੇ ਹੁੰਦੇ ਆ, ਡਿਕਸ਼ਨ ਸਾਂਝੀ ਹੁੰਦੀ ਹੈ। ਤੇ ਪਰ ਇਹ ਵੀ ਜਦੋਂ ਤੁਸੀਂ ਪੋਲੀਟੀਕਲੀ ਕਿਸੇ ਨੂੰ ਮਾਰਨਾ ਜਾਣਬੁੱਝ ਕੇ, ਜਿੰਨੀਆਂ ਪਹਾੜੀ ਬੋਲੀਆਂ ਸੀ, ਭਾਵੇਂ ਉਹ ਪਟਿਆਲੀ ਸੀ, ਭਾਵੇਂ ਉਹ ਬਿਲਾਸਪੁਰੀ ਸੀ, ਜਿਹੜੀ ਕਹਿਲੂਰ ਦੀ ਸਟੇਟ ਦੀ ਭਾਸ਼ਾ ਸੀ ਉਦੋਂ, ਪੰਜਾਬੀ ਦੇ ਕਿੰਨਾ ਨੇੜੇ ਸੀ। ਅੱਜ ਵੀ ਕਾਂਗੜੀ ਤੇ ਚੰਬਿਆਲੀ ਪੰਜਾਬੀ ਦੇ ਕਿੰਨਾ ਨੇੜੇ ਆ। ਜਿੰਨੇ ਅਸੀਂ ਗੀਤ ਗਾਉਂਦੇ ਆ, ਕਿੰਨੇ ਜਿਹੜੇ ਉਹ ਚੰਬੇ ਦੇ ਗੀਤ ਨੇ ਜਿਹਨਾਂ ਨੂੰ ਜਿਹੜੇ ਆਪਾਂ ਨੂੰ ਐ ਲੱਗਦੇ ਆ ਪੰਜਾਬੀ ਗੀਤ ਨੇ ਜਿਹੜੇ ਨੂਰਪੁਰੇ ਨਾ ਜਾਈਂ ਵੇ ਢੋਲ ਪਤਲਿਆ ਵੇ ਮਾਹਣੂ, ਮਤਲਬ ਕਿ ਜਿਹੜੇ ਨੂਰਪੁਰੇ ਦੀ ਜਿਹੜੀ ਭਾਸ਼ਾ, ਨੂਰਪੁਰ ਅੱਜ ਵੀ ਹੈਗਾ, ਤੇ ਉਹ ਸਾਨੂੰ ਹੁਣ ਇਸ ਤਰ੍ਹਾਂ ਜਿਹੜਾ ਹੈਗਾ ਉਹ ਲੱਗਦਾ। ਹੁਣ ਹਿਮਾਚਲ ਦੇ ਵਿੱਚ ਕੀ ਹੋਇਆ, ਉੱਨੀ ਸੌ ਉੱਨੀ ਸੌ ਬਹੱਤਰ ਦੇ ਵਿੱਚ ਹਿਮਾਚਲ ਪੂਰਾ ਸਟੇਟ ਦਾ ਦਰਜਾ ਉਹਨੂੰ ਮਿਲਦਾ। ਉੱਨੀ ਸੌ ਛਿਆਹਠ ਦੇ ਵਿੱਚ ਜਿਹੜੇ ਪੰਜਾਬ ਦੇ ਕੁਝ ਇਲਾਕੇ ਹਿਮਾਚਲ ਯੂਟੀ ਸੀ ਉਦੋਂ ਉਹਦੇ ਨਾਲ ਜੋੜੇ ਜਾਂਦੇ ਆ। ਉਦੋਂ ਹੌਲੀ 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 ਕਰਦਾ ਉਹ ਹਿੰਦੀ ਕਹਿੰਦੇ ਵੀ ਇੱਥੇ ਤਾਂ ਸਾਡੀ ਭਾਸ਼ਾ ਹਿੰਦੀ ਹੈ, ਉਹ ਕਹਿੰਦੇ ਇਹ ਸਾਰੀਆਂ ਹਿੰਦੀ ਦੀਆਂ ਹੀ ਜਿਹੜੀਆਂ ਨੇ ਉਪਭਾਸ਼ਾਵਾਂ ਨੇ। ਉਹ ਉਹ ਸ਼ਬਦ ਇੱਦਾਂ ਵਰਤਣ ਲੱਗ ਗਏ ਜਿਵੇਂ ਪੰਜਾਬੀ ਦਾ ਜਿਹੜਾ ਹੈਗਾ ਉਹ ਵਰਤ ਰਹੇ ਆ। ਤੇ ਇਹੀ ਹਾਲਾਤ ਜਿਹੜੇ ਜਿੱਦਾਂ ਮੈਂ ਦੱਸਿਆ ਕਿ ਪਾਕਿਸਤਾਨ ਦੇ ਵਿੱਚ ਨੇ। ਬਾਗੜੀ ਜਿਹੜੀ ਭਾਸ਼ਾ ਹੈ ਉੱਨੀ ਸੌ ਛਿਆਹਠ ਤੱਕ ਪੰਜਾਬੀ ਦੀ ਜਿਹੜੀ ਭਾਸ਼ਾ ਸੀ, ਕਿਉਂਕਿ ਸਾਡਾ ਦਿੱਲੀ ਤੱਕ ਪੰਜਾਬ ਸੀਗਾ। ਤੇ ਹੁਣ ਤੁਸੀਂ ਬਾਗੜੀ ਦਾ ਨਾਂ ਲੈ ਲਓ, ਹੁਣ ਉਹ ਕਹਿੰਦੇ ਵੀ ਨਹੀਂ ਇਹ ਤਾਂ ਜੀ ਰਾਜਸਥਾਨ ਦੀ ਹੈ ਬਾਗੜੀ, ਤੁਹਾਡੀ ਭਾਸ਼ਾ ਹੀ ਨਹੀਂ ਤੁਹਾਡੇ ਨਾਲ। ਕਿੰਨੇ ਸ਼ਬਦ ਸਾਡੇ ਬਾਗੜੀ ਨਾਲ ਜਿਹੜੇ ਹੈ ਸਾਂਝੇ ਹੈ। ਤੇ ਸੋ ਜਿਹੜੀਆਂ ਪੋਲੀਟੀਕਲ ਜਿਹੜੀਆਂ ਸਿਚੁਏਸ਼ਨਸ ਨੇ ਉਹ ਕਿੱਦਾਂ ਦੀਆਂ ਬਣਦੀਆਂ, ਤੁਹਾਨੂੰ ਸਰਪ੍ਰਸਤੀ ਕਿੱਦਾਂ ਦੀ ਬਣਦੀ ਹੈ ਜਿਹੜੀ, ਤੇ ਕਿਉਂ ਜਿਹੜੇ ਹੈ ਸ਼ਬਦ ਇਹ ਸਾਨੂੰ ਬੋਲਣ ਲਈ ਮਜਬੂਰ ਕੀਤਾ ਜਾਂਦਾ ਕਿ ਇਹ ਉਪਭਾਸ਼ਾ ਜਾਂ ਹੋਰ ਹੈ। ਸ਼ਬਦ ਤਾਂ ਦੇਖੋ ਹੁਣ ਕਿਸੇ ਵੇਲੇ ਮਾਝੀ ਟਕਸਾਲੀ ਭਾਸ਼ਾ ਵਜੋਂ ਜਾਣੀ ਜਾਂਦੀ ਸੀ, ਲਾਹੌਰ ਸੈਂਟਰ ਸੀ, ਅੰਮ੍ਰਿਤਸਰ, ਲਾਹੌਰ, ਉਸ ਤੋਂ ਅੱਗੇ ਤੱਕ ਦਾ ਜਿਹੜਾ ਇਲਾਕਾ। ਤੇ ਫਿਰ ਜਿਹੜੀਆਂ ਕਿਉਂਕਿ ਉਸ ਵੇਲੇ ਜਿੰਨੇ ਆਪਾਂ ਜਿਹੜੇ ਪੁਰਾਣੇ ਸ਼ਾਇਰ ਨੇ, ਤੁਸੀਂ ਵਾਰਿਸ ਸ਼ਾਹ ਨੂੰ ਪੜ੍ਹ ਲਓ, ਬੁੱਲ੍ਹੇ ਸ਼ਾਹ ਨੂੰ ਪੜ੍ਹ ਲਓ, ਇੱਥੋਂ ਤੱਕ ਕਿ ਬਾਬਾ ਫਰੀਦ ਨੂੰ ਪੜ੍ਹੋ ਤੁਸੀਂ, ਉਹ ਸਾਰੀ ਜਿਹੜੀ ਬੋਲੀ ਹੈ ਇੱਕ ਮਾਝੀ ਵਾਲਾ ਜਿਹੜਾ ਉਹਦਾ ਇਹ ਹੈ, ਤੇ ਉਹ ਇਹ ਸਾਨੂੰ ਇਹ ਜਿਹੜਾ ਉੱਥੋਂ ਮਿਲਦਾ ਕਿ ਹਾਂ ਵੱਡੀ ਬੋਲੀ ਸੀ, ਸੈਂਟਰਲ ਜਿਹੜੀ ਭਾਸ਼ਾ ਸੀਗੀ। ਪਰ ਸੰਤਾ ਜਿਹੜਾ ਸੰਤਾਲੀ ਤੋਂ ਬਾਅਦ ਕੀ ਹੋਇਆ? ਸੰਤਾਲੀ ਤੋਂ ਬਾਅਦ ਹੌਲੀ ਹੌਲੀ, ਕਿਉਂਕਿ ਸਾਡੇ ਲਿਟਰੇਚਰ ਦੇ ਬੰਦੇ ਜਿਹੜੇ ਪੁਰਾਣੇ ਸੀ, ਭਾਵੇਂ ਉਹ ਨਾਨਕ ਸਿੰਘ ਸੀ, ਗੁਰਬਖਸ਼ ਸਿੰਘ ਪ੍ਰੀਤਲੜੀ ਸੀ, ਉਹ ਉਹ ਸੀ ਜਿਹੜੇ ਬੰਦੇ ਉਸ ਨੂੰ ਟਕਸਾਲੀ ਮੰਨ ਕੇ ਜਾਂ ਉਸ ਭਾਸ਼ਾ ਦੇ ਵਿੱਚ, ਟਕਸਾਲੀ ਤੱਕ ਚਲੋ ਕੋਈ ਸ਼ਬਦ ਨਹੀਂ ਹੁੰਦਾ, ਉਹ ਸ਼ਬਦ ਵਰਤਦੇ ਸੀ, ਉੱਥੋਂ ਦੀ ਜਿਹੜੀ ਡਿਕਸ਼ਨ ਸੀ ਉਹ ਵਰਤਦੇ ਸੀ। ਤੇ ਡਿਕਸ਼ਨ ਤਾਂ ਹੁਣ ਵੀ ਅਲੱਗ-ਅਲੱਗ ਹੈ। ਹੁਣ ਜਿੱਦਾਂ ਬੈਦਵਾਨ ਜੀ ਨੇ ਗੱਲ ਕੀਤੀ ਕਿ ਜਿਹੜੀ ਕਿਤਾਬੀ ਭਾਸ਼ਾ ਜਿਹੜੀ ਉਹ ਕਿਤਾਬੀ ਭਾਸ਼ਾ ਤਾਂ ਆਪਾਂ ਵਰਤਦੇ ਨਹੀਂ ਨਾ ਬੋਲਣ ਵੇਲੇ, ਤਾਂ ਅਸੀਂ ਆਪਣੀ ਜਿਹੜੀ ਭਾਸ਼ਾ ਵਰਤਦੇ ਹਾਂ, ਆਪਾਂ ਡਿਕਸ਼ਨ ਵੀ। ਹੁਣ ਮਾਲਵੇ ਦੇ ਵਿੱਚ ਚਲੇ ਜਾਣ ਨੂੰ ਵਗ ਜਾ ਕਹਿੰਦੇ ਆ ਨਾ, ਤੂੰ ਵਗ ਜਾ, ਮੈਂ ਵਗ ਜਾ। ਤੇ ਜਦੋਂ ਜਦੋਂ ਤੁਸੀਂ ਅੰਮ੍ਰਿਤਸਰ ਜਾ ਕੇ ਕਹੋਗੇ, ਉਹਨਾਂ ਨੂੰ ਗੱਲ ਲੱਗੂਗੀ ਪਤਾ ਨਹੀਂ ਕੀ ਕਹੀ ਜਾਂਦੇ ਆ। ਹੁਣ ਅੰਮ੍ਰਿਤਸਰ ਵਾਲੇ, ਮੈਂ ਉੱਥੇ ਸਾਲ ਕੁ ਕੋਰਸਪੋਂਡੈਂਟ ਰਿਹਾ ਗਾ, ਤੇ ਉਹ ਮੈਨੂੰ ਕਈ ਵਾਰੀ ਮੈਂ ਗਿਆ ਗਿਆ ਮੈਨੂੰ ਗੱਲ ਸਮਝ ਨਾ ਆਉਣੀ ਵੀ ਕੀ ਕਹਿੰਦੇ ਆ, ਗਾੜੀ ਤੂੰ ਗਾੜੀ ਬੈਠ ਜਾ, ਹਨਾ ਕਹਿੰਦਾ। ਤੇ ਉਹ ਅਗਾੜੀ ਨੂੰ ਮਤਲਬ ਅਗਾੜੀ ਤਾਂ ਚਲੋ ਸਾਨੂੰ ਕੁਛ ਪੜ੍ਹਿਆ ਪੁੜਿਆ ਸੀ ਆਉਂਦੀ ਸੀ, ਉਹ ਬਿਲਕੁਲ ਆ ਕੱਟ ਕੇ ਇਕੱਲਾ ਗਾੜੀ ਬੋਲਦੇ ਸੀ। ਤੇ ਜਾਂ ਵੀ ਆਹ ਤੂੰ ਚੀਜ਼ ਖੜ ਲੈ, ਹਨਾ, ਵੀ ਮੈਂ ਉਹਨੂੰ ਖੜਨਾ ਨਾਲ ਤੇ ਲੈ ਕੇ ਨਹੀਂ ਜਾਣਾ। ਤੇ ਹੁਣ ਇਹ ਜਿਹੜਾ ਹੈਗਾ, ਹੁਣ ਦੇਖੋ ਇਹ ਹੈ ਵੀ ਆਪਾਂ ਨੂੰ ਉਹ ਵੀ ਸਮਝ ਆਉਂਦੀ ਹੈ, ਇਹ ਵੀ ਸਮਝ ਆਉਂਦੀ ਹੈ। ਹੁਣ ਸਭ ਤੋਂ ਵੱਧ ਜਿਹੜੇ ਸਾਹਿਤਕਾਰ ਨੇ, ਵਿਦਵਾਨ ਨੇ, ਉਹ ਇਹ ਮਾਲਵੇ ਵਾਲੇ ਪਾਸਿਓਂ ਆ ਗਏ। ਤੇ ਖਾਸ ਕਰਕੇ ਜਿਹੜਾ ਹੈ ਉੱਨੀ ਸੌ ਛਿਆਹਠ ਤੋਂ ਬਾਅਦ ਤਾਂ ਇਹ ਜ਼ਿਆਦਾ ਜਿਹੜੀ ਉਹ ਗੱਲ ਹੋਈ। ਹੁਣ ਜਦੋਂ ਵੀ ਜਿਹੜੀ ਜਿਹੜੀ ਭਾਸ਼ਾ ਹੈ ਉਹ ਕਿਤੋਂ ਦੀ ਵੀ ਹੈ, ਕਿਸੇ ਵੀ ਇਲਾਕੇ ਦੀ ਹੈ, ਜਦੋਂ ਉਹਨੂੰ ਇੱਕ ਸਿਆਸੀ ਸਰਪ੍ਰਸਤੀ ਮਿਲਦੀ ਹੈ, ਪੋਲੀਟੀਕਲ ਸਰਪ੍ਰਸਤੀ ਮਿਲਦੀ ਹੈ, ਤੇ ਉਹਦੇ 'ਚ ਹਾਲਾਂਕਿ ਉੱਥੋਂ ਦੀ ਜੈਗਰਾਫੀ ਦਾ ਹੋਰ ਬਹੁਤ ਸਾਰਾ ਯੋਗਦਾਨ ਹੁੰਦਾ, ਪਰ ਉਹ ਬਚਦੀ ਤਾਂ ਹੈ, ਉਹ ਵਿਕਸਿਤ ਜਿਹੜੀ ਤਾਂ ਹੁੰਦੀ ਹੈ। ਕਿਉਂਕਿ ਦੋ ਹੀ ਤਾਂ ਚੀਜ਼ਾਂ ਹੁੰਦੀਆਂ ਭਾਸ਼ਾ ਨੂੰ ਜਿਉਂਦਾ ਰੱਖਣ ਵਾਸਤੇ, ਇੱਕ ਗ੍ਰਾਮਰ ਹੁੰਦੀ ਹੈ, ਦੂਸਰੀ ਉਹਦੀ ਦੂਸਰੀ ਸਕ੍ਰਿਪਟ ਹੁੰਦੀ ਹੈ, ਤੀਸਰੀ ਉਹਦੀ ਡਿਕਸ਼ਨ ਹੁੰਦੀ ਹੈ। ਚਲੋ ਡਿਕਸ਼ਨ ਤਾਂ ਆਪਾਂ ਇੱਧਰੋਂ ਉੱਧਰੋਂ ਉਧਾਰੀ ਲੈਂਦੇ ਰਹਿੰਦੇ ਹਾਂ। ਹੁਣ ਸਾਡੀਆਂ ਪਟਵਾਰ ਦੀਆਂ, ਥਾਣਿਆਂ ਦੀਆਂ ਜਿੰਨੀਆਂ ਰਜਿਸਟਰ ਨੇ, ਉਹ ਸਾਰੇ ਫਾਰਸੀ ਦੇ ਨਾਲ ਭਰੇ ਹੋਏ ਨੇ ਉਸ, ਪਰ ਸਾਨੂੰ ਕਈ ਵਾਰੀ ਪੰਜਾਬੀ ਵੀ ਲੱਗਦੀ ਹੁੰਦੀ ਹੈ। ਤੇ ਪਰ ਫਿਰ ਵੀ ਤੁਹਾਡੀ ਸਕ੍ਰਿਪਟ, ਹੁਣ ਹਿਮਾਚਲ ਦੀਆਂ ਭਾਸ਼ਾਵਾਂ ਕਿਉਂ ਮਰੀਆਂ, ਹਰਿਆਣਵੀ ਕਿਉਂ ਮਰੀ? ਹਰਿਆਣਵੀ ਇੰਨੀ ਪਿਆਰੀ ਭਾਸ਼ਾ ਹੈ, ਤੇ ਮਲਵਈ ਨਾਲ ਤਾਂ ਬਹੁਤ ਮਿਲਦੀ ਜੁਲਦੀ ਹੈ ਹਰਿਆਣਵੀ, ਸਿਰਫ ਥੋੜ੍ਹਾ ਜਿਹਾ ਲਹਿਜੇ 'ਤੇ ਫਰਕ ਹੈਗਾ। ਤੇ ਪਰ ਇਹ ਵੀ ਕਿਉਂਕਿ ਉਹ ਹਿੰਦੀ ਕਹਿੰਦੇ ਵੀ ਇਹ ਤਾਂ ਹਿੰਦੀ ਹੈ, ਹਿੰਦੀ ਵਾਲਿਆਂ ਨੇ, ਕਿਉਂਕਿ ਦੇਵਨਾਗਰੀ ਸਕ੍ਰਿਪਟ ਸੀ ਹਿਮਾਚਲ 'ਚ, ਦੇਵਨਾਗਰੀ ਸਕ੍ਰਿਪਟ, ਰਾਜਸਥਾਨ 'ਚ ਕਿੰਨੀਆਂ ਭਾਸ਼ਾਵਾਂ, ਮਾਰਵਾੜੀ ਵਗੈਰਾ, ਸਾਰੀ ਸਾਰੀਆਂ ਉਹਦਾ ਸ਼ਿਕਾਰ ਹੋ ਗਈਆਂ। ਸੋ ਜਿਹੜੀ ਸਥਿਤੀ ਤਾਂ ਸਾਰਿਆਂ ਦੇ ਜਿਹੜੀ ਹੈ ਉਹ ਸਾਹਮਣੇ, ਸਥਿਤੀ ਬਦਲਦੀ ਰਹਿੰਦੀ ਹੈ ਜਦੋਂ ਰਾਜ ਭਾਗ ਬਦਲਦੇ ਆ, ਜਦੋਂ ਸਾਰੀ ਸਿਚੁਏਸ਼ਨ ਬਦਲਦੀ ਹੈ, ਜਦੋਂ ਉਰਦੂ ਨੂੰ ਇੰਨੀ ਵੱਡੀ ਇੱਕ ਸੈਂਟਰ ਸਟੇਜ ਦਿੱਤੀ ਗਈ, ਉਦੋਂ ਤਾਂ ਹਿੰਦੀ ਤਾਂ ਅਜੇ ਕਿਤੇ ਹੈ ਨਹੀਂ ਸੀ, ਜਿਹੜੀ ਹੁਣ ਹਿੰਦੀ ਦਾ ਸਭ ਤੋਂ ਵੱਧ ਰੌਲਾ ਰਾਸ਼ਟਰਵਾਦ ਦਾ ਹਿੰਦੀ ਵਾਲੇ ਪਾ ਰਹੇ ਆ। ਤੇ ਜਾਂ ਹਿੰਦੀ ਨੂੰ ਜਿਸ ਤਰੀਕੇ ਦੇ ਨਾਲ ਭਾਵੇਂ ਬੰਦਾ ਲੀਡਰ ਕੋਈ ਗੁਜਰਾਤੀ ਦਾ ਭਾਵੇਂ ਕਿਤੋਂ ਹੋਰ ਦਾ, ਉਹ ਉਹ ਕੋਸ਼ਿਸ਼ ਕਰਦਾ ਮੈਂ ਆਪਣੀ ਗੱਲ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਵੀ ਕਿਤੇ ਵੀ ਉਹ ਮੈਂ ਹਿੰਦੀ ਦੇ ਵਿੱਚ ਜਿਹੜੀ ਉਹ ਗੱਲ ਕਰਾਂ। ਫਿਰ ਜਿੰਨੇ ਵੀ ਸੈਂਟਰ ਦੇ ਮਹਿਕਮੇ ਨੇ, ਭਾਵੇਂ ਉਹ ਡਾਕਖਾਨਾ, ਭਾਵੇਂ ਟੈਲੀਫੋਨ ਹੈ, ਭਾਵੇਂ ਰੇਲਵੇ ਹੈ, ਤੇ ਮੈਂ ਆਲ ਇੰਡੀਆ ਰੇਡੀਓ ਤੋਂ ਰਿਟਾਇਰ ਹੋਇਆ, ਉੱਥੇ ਵੱਧ ਤੋਂ ਵੱਧ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਫਿਰ ਸਿਆਸੀ ਤੌਰ 'ਤੇ ਜਿਹੜਾ ਹੈ, ਕਿਉਂਕਿ ਉਹਨਾਂ ਨੂੰ ਜਿਹੜੀ ਉਹ ਗੱਲ ਹੈ, ਉਹ ਗੱਲ ਕਰਨੀ, ਗੱਲ ਸਮਝਾਉਣੀ ਉਹ ਬੜੀ ਸੌਖੀ ਹੁੰਦੀ ਹੈ, ਪਰ ਉਹਨਾਂ ਦਾ ਇਹ ਕੋਈ ਸਰੋਕਾਰ ਨਹੀਂ ਹੁੰਦਾ ਲੋਕਾਂ ਨੂੰ ਸਮਝ ਆਵੇ ਨਾ ਆਵੇ। ਮੈਨੂੰ ਯਾਦ ਹੈ ਜਦੋਂ ਗਲਪ ਵਾਰ ਜਦੋਂ ਸ਼ੁਰੂ ਹੋਈ ਹੈ ਦੂਰਦਰਸ਼ਨ ਦੇ ਉੱਤੇ, ਉਦੋਂ ਉਹਨਾਂ ਨੂੰ ਇੱਕ ਇੰਸਟਰਕਸ਼ਨ ਸੀ ਕਿ ਤੁਸੀਂ ਕੋਈ ਵੀ ਅੰਗਰੇਜ਼ੀ ਦਾ ਸ਼ਬਦ ਨਹੀਂ ਵਰਤਣਾ, ਕੋਈ ਵੀ ਫਾਰਸੀ ਦਾ ਸ਼ਬਦ ਨਹੀਂ ਵਰਤਣਾ, ਤੁਸੀਂ ਜਿਵੇਂ ਮਰਜ਼ੀ ਕਰੋ, ਘੇਰ ਕੇ ਲਿਆਓ, ਕੰਗ ਸਾਹਿਬ ਬੈਠੇ ਆ। ਤੇ ਉਹਨਾਂ ਨੇ ਇੱਕ ਸ਼ਬਦ ਸ਼ੁਰੂ ਕੀਤਾ ਮਜ਼ਾਈਲ ਲਈ ਵਰਤਣਾ ਪ੍ਰੇਕਸ਼ਪਾਤਰ, ਤੇ ਹਾਂ ਵੀ ਇਹ ਛੋੜੇ ਜੀ, ਉਹ ਵਹਾਂ ਸੇ ਇਤਨੇ ਛੋੜੇ, ਇਰਾਨ ਨੇ ਇਤਨੇ ਛੋੜੇ ਹੈਂ ਜੀ। ਤੇ ਉਹ ਸਾਨੂੰ ਪਤਾ ਨਹੀਂ ਲੱਗਿਆ ਕਦੇ ਕੀ ਕੀ ਛੱਡਤਾ ਉਹਨਾਂ ਨੇ ਹੈਂ ਜੀ। ਤੇ ਹੁਣ ਜਦੋਂ ਮਜ਼ਾਈਲ ਇੰਨਾ ਸੌਖਾ ਸ਼ਬਦ, ਤੇ ਮੈਂ ਸਮਝਦਾ ਕਿ ਪੰਜਾਬੀ ਦਾ ਚਲੋ ਧੰਨ ਭਾਗ ਹੈ, ਪੰਜਾਬੀ ਦਾ ਹਾਜ਼ਮਾ ਬਹੁਤ ਵੱਡਾ ਹੈ। ਤੇ ਮੈਂ ਬਹੁਤ ਸ਼ਬਦ, ਕਿਉਂਕਿ ਪੰਜਾਬੀ ਵੈਸੇ ਵੀ ਥੋੜ੍ਹਾ ਜਿਹਾ ਵਿਕਾਸ ਮੁਖੀ ਸੁਭਾਅ ਪੱਖੋਂ ਸਾਡੇ ਪਿੰਡਾਂ ਦੇ ਲੋਕ ਇੰਨੇ ਸ਼ਬਦ ਬੋਲਦੇ ਆ। ਮੈਨੂੰ ਯਾਦ ਆਉਂਦਾ ਮੇਰੇ ਦੋਸਤ ਕਈ ਵਾਰੀ ਹੱਸਦੇ ਹੁੰਦੇ ਆ, ਅਸੀਂ ਥੀਏਟਰ ਕਰਦਾ ਸੀ ਮੈਂ, ਤੇ ਅਸੀਂ ਨਾਟਕ ਖੇਡਣ, ਹੁਣ ਅਸੀਂ ਘਰੇ ਜਿਹੜੀ ਗੱਲ ਕਰਦੇ ਸੀ ਪਲੇ ਤਿਆਰ ਕਰਨਾ, ਪਲੇ ਕਰਨਾ, ਅਸੀਂ ਨਾਟਕ ਸ਼ਬਦ ਬਹੁਤ ਘੱਟ ਬੋਲਦੇ ਸੀ। ਮੇਰੇ ਇੱਕ ਦੋਸਤ ਨੇ, ਉਹ ਲੀਡਰ ਨੇ, ਉਹ ਕਾਫੀ ਵੱਡੇ ਸੀ ਪੀ I M L ਦੇ, ਉਹ ਕੋਈ ਪ੍ਰੈਸ ਨੋਟ ਵਗੈਰਾ ਉਹ ਪੱਤਰਕਾਰ ਵੀ ਸੀ ਦੇਣ ਗਏ, ਤੇ ਉਹ ਮਾਤਾ ਜੀ ਕਹਿੰਦੇ ਵੀ ਉਹ ਤਾਂ ਘਰੇ ਨਹੀਂ, ਕਹਿੰਦੇ ਉਹ ਕਿੱਥੇ ਗਏ? ਕਹਿੰਦੇ ਪਲੇ ਕਰਨ ਗਏ ਆ। ਉਹ ਕਹਿੰਦਾ ਮੈਂ ਹੈਰਾਨ ਹੋ ਗਿਆ ਵੀ ਮਾਤਾ ਦੇ ਸ਼ਬਦ ਵੀ ਵੀ ਯਾਨੀ ਕਿ ਵੀ ਪਲੇ ਕਰਨ ਗਏ ਆ, ਕੀ ਹੁੰਦਾ। ਦੋਸਤੋ ਇਹ ਨਹੀਂ ਜਿਹੜਾ ਹੈਗਾ ਕੋਈ ਮਸਲਾ, ਮਸਲਾ ਤਾਂ ਜਿਹੜਾ ਹੈਗਾ ਅਸਲ ਦੇ ਵਿੱਚ ਜਿੱਦਾਂ ਬੈਦਵਾਨ ਜੀ ਨੇ ਗੱਲ ਕੀਤੀ ਹੈ, ਭਾਸ਼ਾ ਬਚੂਗੀ ਤਾਂ ਜੇ ਉਹਦੀਆਂ ਜੜ੍ਹਾਂ ਬਚਣਗੀਆਂ, ਜੇ ਉਹਦੀਆਂ ਜਿਹੜੀਆਂ ਹੈਗੀਆਂ ਉਹਦੇ ਲਹਿਜੇ ਬਚਣਗੇ, ਜੇ ਉਹਦੀਆਂ ਜਿਹੜੀਆਂ ਪਾਕਿਸਤਾਨ ਵਾਲੇ ਕਈ ਵਾਰੀ ਉੱਥੇ ਜਿਹੜੇ ਪੰਜਾਬੀ ਬੋਲਦੇ ਆ ਉਹ ਬੋਲੜੀਆਂ ਸ਼ਬਦ ਕਹਿੰਦੇ ਆ ਇਹਨਾਂ ਨੂੰ, ਉਪਬੋਲੀਆਂ ਦੀ ਬਜਾਏ ਜਾਂ ਉਪਭਾਸ਼ਾਵਾਂ ਦੀ ਬਜਾਏ ਬੋਲੜੀਆਂ ਸ਼ਬਦ ਬੋਲਦੇ ਆ। ਪਰ ਹੁਣ ਇਹ ਵੀ ਇੱਕ ਇਹਦਾ 'ਚ ਹੋਰ ਇੱਕ ਨੁਕਸਾਨ ਵੀ ਹੋ ਗਿਆ ਕਿ ਜਦੋਂ ਅਸੀਂ ਨੇੜੇ ਹੋ ਗਏ ਇਹਦੇ ਨਾਲ, ਸੋਸ਼ਲ ਮੀਡੀਆ ਦੇ ਨਾਲ, ਪਰ ਇਹ 'ਚ ਮਿਸਇਨਫੋਰਮੇਸ਼ਨ ਬਹੁਤ ਜ਼ਿਆਦਾ, ਬਹੁਤ ਵੱਡਾ ਹੁੱਲਾ ਜਿਹੜਾ ਹੈਗਾ ਉਹ ਜਿਹੜਾ ਹੈਗਾ, ਕਿਉਂਕਿ ਕਿਤਾਬਾਂ ਅਸੀਂ ਪੜ੍ਹਦੇ ਨਹੀਂ, ਅਸੀਂ ਉਹਨੂੰ ਸੋਰਸ ਬਣਾ ਲੈਂਦੇ ਹਾਂ। ਸਾਨੂੰ ਗੂਗਲ ਹੀ ਐਂ ਲੱਗਦਾ ਵੀ ਇਹ ਤਾਂ ਸਿੱਧੀ ਇਹਦੀ ਜਿਹੜੀ ਗੱਲ ਅਕਾਲ ਪੁਰਖ ਨਾਲ ਹੈਗੀ ਆ, ਤੇ ਉੱਥੋਂ ਹੀ ਸ਼ਬਦ ਜਿਹੜਾ ਹੈਗਾ ਅਸੀਂ ਗੂਗਲ ਖੋਲ੍ਹ ਲਿਆ, ਸਹੀ ਆ ਗਿਆ। ਤੇ ਹਾਲਾਂਕਿ ਪੰਜਾਹ ਪਰਸੈਂਟ ਤੋਂ ਵੱਧ ਜਿਹੜੀ ਹੈ ਇਨਫੋਰਮੇਸ਼ਨ ਉੱਥੇ ਗਲਤ ਪਈ ਹੈ। ਤੇ ਹੁਣ ਜਿਹੜੇ ਉੱਧਰ ਬੀਬੀਆਂ ਵਿਚਾਰੀਆਂ ਬੈਠੀਆਂ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਵੀ ਕੋਈ ਗਿਆਨ ਨਹੀਂ, ਨਾ ਉਹਨਾਂ ਨੂੰ ਵਾਰਾਂ ਬਾਰੇ ਗਿਆਨ ਹੈ, ਨਾ ਉਹਨਾਂ ਨੂੰ ਉੱਥੋਂ ਦੀਆਂ ਭਾਸ਼ਾਵਾਂ ਬਾਰੇ ਗਿਆਨ ਹੈ। ਤੇ ਇੱਕ ਸ਼ਬਦ ਮੈਨੂੰ ਹੋਰ ਬੜਾ ਕਈ ਵਾਰੀ ਲੱਗਦਾ ਹੁੰਦਾ ਹੈ, ਜਦੋਂ ਬੇਨਜ਼ੀਰ ਭੁੱਟੋ ਜਦੋਂ ਪ੍ਰਧਾਨ ਮੰਤਰੀ ਸੀ ਪਾਕਿਸਤਾਨ ਦੀ, ਫਖਰ ਜ਼ਮਾਂ ਉਦੋਂ ਉਹਨਾਂ ਦੇ ਕਲਚਰ ਮੰਤਰੀ ਸੀ, ਉਦੋਂ ਇੱਕ ਇਹਨਾਂ ਨਵਾਂ ਸ਼ਬਦ ਕੀਤਾ, ਕੋਇਨ ਕੀਤਾ, ਸ਼ਾਹਮੁਖੀ। ਜਿਹੜੀ ਪਰਸੋਂ ਜਿਹੜੀ ਅਰੈਬਿਕ ਹੈ, ਜਿਹੜੀ ਪਰਸੋਂ ਅਰੈਬਿਕ ਜਿਹੜੀ ਆਪਾਂ ਉਰਦੂ ਦੇ ਲਈ ਵਰਤਦੇ ਹਾਂ ਸਕ੍ਰਿਪਟ, ਉਸ ਸਕ੍ਰਿਪਟ ਦਾ ਨਾਂ ਇਹਨਾਂ ਨੇ ਰੱਖ ਲਿਆ ਸ਼ਾਹਮੁਖੀ। ਹੁਣ ਕਈ ਵਾਰੀ ਇੱਦਾਂ ਲੱਗਦਾ ਹੁੰਦਾ ਕਿ ਆਹ ਸ਼ਾਹਮੁਖੀ, ਹਾਲਾਂਕਿ ਉਹਨਾਂ ਨੇ ਸ਼ਾਇਦ ਹਜ਼ਰਤ ਮੁਹੰਮਦ ਸਾਹਿਬ ਦੇ ਸਤਿਕਾਰ ਕਰਕੇ ਉਹਦਾ ਨਾਂ ਸ਼ਾਹਮੁਖੀ ਰੱਖ ਲਿਆ ਜਾਂ ਇੱਦਾਂ ਰੱਖ ਲਿਆ, ਚਲੋ ਸਾਨੂੰ ਕੋਈ ਇਤਰਾਜ਼ ਵੀ ਨਹੀਂ, ਪਰ ਵਧੀਆ ਗੱਲ ਸੀ ਜੇ ਉਹਨੂੰ ਉੱਦਾਂ ਹੀ ਜਿਹੜਾ ਹੈਗਾ ਰਹਿਣ ਦਿੱਤਾ ਜਾਂਦਾ। ਤੇ ਪਰ ਉਹ ਹੈ ਵੀ ਚਲੋ ਹੁਣ ਉਹਨਾਂ ਨੇ ਰੱਖ ਲਿਆ, ਹੁਣ ਉਹ ਕਹਿੰਦੇ ਵੀ ਇੱਦਾਂ ਹੋਈ, ਆਹ ਸ਼ਾਹਮੁਖੀ ਇੱਦੋਂ ਸ਼ੁਰੂ ਹੋਈ, ਇੱਦਾਂ ਸ਼ੁਰੂ ਹੋਈ, ਤੇ ਉਹਦੇ 'ਚ ਜਿਹੜੀ ਆ ਗਲਤ ਇਨਫੋਰਮੇਸ਼ਨ ਜਿਹੜੀ ਹੈ ਉਹ ਬਹੁਤ ਜ਼ਿਆਦਾ। ਇੱਦਾਂ ਇਤਿਹਾਸ ਬਾਰੇ ਗਲਤ ਇਨਫੋਰਮੇਸ਼ਨ, ਉਹਨਾਂ ਕੋਲੇ ਕੋਈ ਪੰਜਾਬ ਦੇ ਇਤਿਹਾਸ ਬਾਰੇ ਕੋਈ ਜਿਹੜੀ ਆ ਅਥੈਂਟਿਕ ਇਨਫੋਰਮੇਸ਼ਨ ਨਹੀਂ ਹੈ ਜਿਹੜੀ ਉੱਥੋਂ ਦੇ ਸਾਡੇ ਯੰਗ ਬੱਚਿਆਂ ਕੋਲੇ, ਇੱਥੇ ਜਿਹੜੇ ਆ ਸਾਡੇ ਨਵੇਂ ਪੱਤਰਕਾਰ ਉੱਠੇ ਇਹਨਾਂ ਕੋਲੇ ਨਹੀਂ ਕੋਈ ਹੈ, ਤੇ ਭਾਸ਼ਾਵਾਂ ਬਾਰੇ ਤਾਂ ਜਮ੍ਹਾਂ ਹੀ ਨਹੀਂ। ਤੇ ਦੂਸਰੀ ਗੱਲ ਜਿਹੜੀ ਮੈਨੂੰ ਜਿਹੜੀ ਹੁਣ ਜਿਹੜੀ ਗੱਲ ਲੱਗਦੀ ਹੈ, ਜਿਹੜੀ ਮੈਨੂੰ ਜਿਹੜੀ ਤੁਸੀਂ ਸੰਭਾਲ ਦੀ ਗੱਲ ਕਰਦੇ ਹੋ, ਸੰਭਾਲਣੀ ਤਾਂ ਇਹ ਉੱਥੋਂ ਦੇ ਜਿਹੜੇ ਲੇਖਕ ਨੇ, ਸਾਹਿਤਕਾਰ ਨੇ, ਉਹਨਾਂ ਦਾ ਜ਼ਿੰਮਾ ਹੁੰਦਾ, ਤੁਹਾਡਾ ਜ਼ਿੰਮਾ ਹੀ ਹੈ ਸੰਭਾਲਣਾ। ਤਾਂ ਜੇ ਤੁਸੀਂ ਕਹੋ ਕਿ ਸਰਕਾਰਾਂ ਹਾਂ ਸਰਪ੍ਰਸਤੀ ਦੇ ਸਕਦੀਆਂ, ਤੁਹਾਨੂੰ ਇਗਨੋਰ ਕਰ ਸਕਦੀਆਂ, ਦੋਨੇ ਤਿੰਨੇ ਗੱਲਾਂ ਕਰ ਸਕਦੀਆਂ, ਜੇ ਢਾਕੇ ਦੇ ਡਾਕਟਰਾਂ ਵਾਂਗ ਸਾਡੇ 'ਚ ਹਿੰਮਤ ਹੈ ਲੜਨ ਦੀ ਤਾਂ ਅਸੀਂ ਜਿਹੜੀ ਆ ਲਾਗੂ ਵੀ ਕਰਾ ਸਕਦੇ ਹਾਂ ਗੱਲ। ਤੇ ਜਿਹੜੀ ਗੱਲ ਜਿਹੜੀ ਮੈਂ ਕਰ ਰਿਹਾ ਸੀ ਕਿ ਜਿਹੜੀ ਸੰਭਾਲ ਹੈ ਅਸਲ ਦੇ ਵਿੱਚ, ਤੇ ਉਹ ਜੇ ਸਾਡੇ ਘਰਾਂ 'ਚ ਪਰਿਵਾਰਾਂ 'ਚ ਜਿਉਂਦੀ ਰਹੂਗੀ ਭਾਸ਼ਾ ਜਾਂ ਸਾਡੀ ਉਪਭਾਸ਼ਾ, ਤਾਂ ਹੀ ਜਿਹੜੀ ਉਹਦੀ ਸੰਭਾਲ ਜਿਹੜੀ ਹੋ ਸਕਦੀ ਹੈ, ਜਿਹੜੀ ਹੁਣ ਸਾਡੇ ਘਰਾਂ 'ਚੋਂ ਨਿਕਲ ਰਹੀ ਹੈ ਖਾਸ ਕਰਕੇ। ਹੁਣ ਮੈਂ ਕਿਉਂਕਿ ਮੀਡੀਆ ਨਾਲ ਜੁੜਿਆ ਹੋਇਆ, ਦੀਪਕ ਜੀ ਮੀਡੀਆ ਨਾਲ ਜੁੜੇ ਹੋਏ, ਅਸੀਂ ਜਦੋਂ ਜਿਹੜੇ ਨਵੇਂ ਬੱਚੇ ਆ ਰਹੇ ਆ ਮੀਡੀਆ ਦੇ ਵਿੱਚ, ਭਾਵੇਂ ਵੱਡੇ ਚੈਨਲ ਨੇ ਭਾਵੇਂ ਛੋਟੇ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਤੇ ਉਹ ਪੰਜਾਬੀ ਦਾ ਜਿਹੜਾ ਹੈਗਾ ਲਹਿਜੇ ਜਿਹੜੇ ਉਹ ਕੋਈ ਪੰਜਾਬੀ ਦੇ ਉਹ ਪਤਾ ਨਹੀਂ ਕਿੱਥੋਂ ਲਿਆਉਂਦੇ, ਪਤਾ ਨਹੀਂ ਕਿੱਥੋਂ ਸੁਣਦੇ ਆ, ਹਿੰਦੀ 'ਚੋਂ ਸੁਣਦੇ ਆ ਜਾਂ ਹੋਰ। ਉਹ ਅਕਸਰ ਕਹਿਣਗੇ ਆਹ ਅਸੀਂ ਆਹ ਇੱਥੇ ਸਾਡੇ ਸੀ ਫੋਨ ਆ ਗਿਆ, ਪਰ ਤੁਸੀਂ ਸਾਡੇ ਨਾਲ ਬਣੇ ਰਹੋਗੇ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਬਣੇ ਰਹੋਗੇ ਦਾ ਕੀ ਮਤਲਬ ਹੁੰਦਾ। ਤੇ ਇਹ ਤੇ ਜਿਹੜੀ ਗੱਲ ਇਹਨਾਂ ਨੇ ਪੁਆਧ ਦੀ ਕੀਤੀ ਸੀ, ਡਾਕਟਰ ਬਲਕਾਰ ਸਿੱਧੂ ਬੈਠੇ ਨੇ, ਪਤਾ ਨਹੀਂ ਇਹਨਾਂ ਦੀ ਗਲਤੀ ਨਾਲ ਮੇਰਾ ਨਾਂ ਜਿਹੜੀ ਉਦੋਂ ਡਾਇਰੈਕਟਰ ਸੀ, ਸ਼ਾਇਦ ਉਹ ਤੋਂ ਬਾਅਦ ਸ਼ਾਇਦ ਡਾਇਰੈਕਟਰ ਇਹ ਰਿਟਾਇਰ ਹੋ ਗਏ ਸੀ ਟੈਗੋਰ ਸੁਸਾਇਟੀ ਦੇ। ਟੈਗੋਰ ਸੁਸਾਇਟੀ ਦੀ ਇੱਕ ਮੀਟਿੰਗ ਦੇ ਵਿੱਚ ਬੀਪੀ ਸਿੰਘ ਬਦਨੌਰ ਉਦੋਂ ਇੱਥੇ ਹੁੰਦੇ ਸੀ ਗਵਰਨਰ, ਤੇ ਉਹੀ ਚੇਅਰਮੈਨ ਨੇ ਉਹਦੇ ਟੈਗੋਰ ਥੀਏਟਰ ਸੁਸਾਇਟੀ ਦੇ, ਜਿਹੜਾ ਗਵਰਨਰ ਹੈ ਪੰਜਾਬ ਦਾ। ਉਹਨਾਂ ਨੇ ਇੱਕ ਮੀਟਿੰਗ ਬੁਲਾਈ ਉੱਥੇ ਚੰਡੀਗੜ੍ਹ ਦੇ, ਉਦੋਂ ਸ਼ਾਇਦ ਅਨੁਰਾਗ ਵਰਮਾ, ਸ਼ਾਇਦ ਮੈਨੂੰ ਯਾਦ ਨਹੀਂ ਪੱਕਾ ਕੌਣ ਸੀ ਸੈਕਟਰੀ। ਤੇ ਉਹ ਜਦੋਂ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਵੀ ਕਿੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ, ਕਿਉਂਕਿ ਮੈਂ ਉਦੋਂ ਪਹਿਲਾਂ ਪੁਆਧੀ ਅਖਾੜੇ ਤੇ ਕੰਮ ਕਰ ਚੁੱਕਿਆ ਸੀ। ਮੈਂ ਕਿਹਾ ਵੀ ਤੁਸੀਂ ਚੰਡੀਗੜ੍ਹ ਦਾ ਤਾਂ ਕੁਛ ਕਰਦੇ ਨਹੀਂ, ਤੁਸੀਂ ਬਾਹਰੋਂ ਬੰਬੇ ਤੋਂ ਲਿਆ ਕੇ ਇੱਥੇ ਟੀਮਾਂ ਦੇ ਡਾਂਸ ਕਰਾ ਲੈਂਦੇ ਹੋ, ਕਲਕੱਤੇ ਤੋਂ ਲਿਆ ਕੇ ਤੁਸੀਂ ਨਾਟਕ ਕਰਵਾ ਲੈਂਦੇ ਹੋ, ਜਾਂ ਦਿੱਲੀ ਤੋਂ ਆ ਕੇ ਬੰਦੇ ਇੱਥੇ ਥੀਏਟਰ ਫੈਸਟੀਵਲ ਲਾ ਲੈਂਦੇ ਆ। ਤੇ ਉਹ ਕਹਿੰਦੇ ਇੱਥੇ ਇਹ ਕਿਵੇਂ ਹੋਏਗਾ? ਮੈਂ ਕਿਹਾ ਵੀ ਤੁਸੀਂ ਤੁਹਾਡੇ ਬੰਦਿਆਂ ਦੀ ਡਿਊਟੀ ਲਾਓ। ਮੈਂ ਕਿਹਾ ਜਿਹੜੇ ਤੁਹਾਡੇ ਹੇਠਲੇ ਮੁਲਾਜ਼ਮ ਨੇ ਸਾਰੇ ਇਸ ਏਰੀਏ ਦੇ ਨੇ, ਸਾਰੇ ਪੁਆਧ ਦੇ ਨੇ। ਕੈਲੜ ਪਿੰਡ ਦੀ ਗੱਲ ਇਹ ਕਰਕੇ ਹਟਿਆ, ਉੱਥੇ ਇੰਨਾ ਪੁਰਾਣਾ। ਮੈਂ ਕਿਹਾ ਵੀ ਇੱਥੇ ਗੁੱਗਾ ਮੈੜੀਆਂ ਨੇ ਉੱਥੇ, ਸੀਤਲਾ ਮਾਤਾ ਦੇ ਮੰਦਿਰ ਨੇ, ਇੱਥੇ ਹੋਰ ਬਹੁਤ ਕੁਛ ਆ, ਪੁਰਾਣੇ ਖੂਹ ਨੇ, ਸਾਰੇ ਕੁਝ ਜਿਹਨਾਂ ਨੂੰ ਬਾਕੀ ਦਾ ਢਾਹ ਢੂਹ ਤਾਂ ਖੈਰ ਠੀਕ ਆ ਗੱਲ, ਜਿਹੜਾ ਬਚਿਆ ਉਹਨੂੰ ਤਾਂ ਤੁਸੀਂ ਬਚਾ ਲਓ। ਉਹਨਾਂ 'ਤੇ ਤੁਸੀਂ ਕੋਈ ਮੇਲੇ ਸ਼ੁਰੂ ਕਰ ਦਿਓ, ਉਹਨਾਂ 'ਤੇ ਕੋਈ ਕੰਮ ਸ਼ੁਰੂ ਕਰ ਲਓ। ਉਹ ਬਦਨੌਰ ਸਾਹਿਬ ਵੈਸੇ ਉਹ ਕਿਉਂਕਿ ਉਹ ਆਪ ਪਿੱਛੋਂ ਜਿਹੜਾ ਪਿਛੋਕੜ ਸੀਗਾ ਉਹਨਾਂ ਦਾ, ਉਹ ਟਰਾਈਬਲ ਇਲਾਕੇ ਦੇ ਨਾਲ ਸੀਗਾ, ਭੀਲਵਾੜੇ ਦੇ ਨਾਲ, ਤੇ ਉਹਨਾਂ ਨੂੰ ਗੱਲ ਸਮਝ ਪੈ ਗਈ, ਕਹਿੰਦੇ ਹਾਂ ਜੇ ਤੋਂ ਹੋਣਾ ਚਾਹੀਏ। ਪਰ ਗੱਲ ਬਦਕਿਸਮਤੀ ਨਾਲ ਦੋ ਤਿੰਨ ਮਹੀਨਿਆਂ ਬਾਅਦ ਗਵਰਨਰ ਵੀ ਬਦਲ ਗਏ। ਤੇ ਇਹ ਜਿਹੜਾ ਹੈਗਾ, ਇਹ ਅਸੀਂ ਜਿਹੜੇ ਬੈਠੇ ਹਾਂ, ਮੈਂ ਹੁਣ ਮਾਲਵੇ ਤੋਂ ਆਇਆ, ਜੇ ਹੁਣ ਅਸੀਂ ਇੱਥੇ ਆ ਕੇ ਖੜਦੁੰਬ ਪਾਈ ਜਾਈਏ ਵੀ ਅਸੀਂ ਤਾਂ ਮਲਵਈ ਹਾਂ ਜੀ, ਇਹ ਤਾਂ ਇਹ ਅਸੀਂ ਇੱਕ ਇੱਥੇ ਸਾਡੀ ਸੁਸਾਇਟੀ ਵੱਲੋਂ ਮੇਲਾ ਕਰਦੇ ਹਾਂ, ਅਸੀਂ ਪੁਆਧੀ ਅਖਾੜਾ ਇੱਥੇ ਲਵਾਇਆ, ਪੁਆਧ ਦੀਆਂ ਕੁੜੀਆਂ ਨੇ ਸਪੈਸ਼ਲ ਇੱਥੋਂ ਚੰਡੀਗੜ੍ਹ ਦੀਆਂ ਕੁੜੀਆਂ ਨੇ, ਪ੍ਰਵੇਸ਼ ਹੋਰਾਂ ਨੇ ਪੁਆਧੀ ਬੋਲੀਆਂ ਦੇ ਨਾਲ ਗਿੱਧਾ ਤਿਆਰ ਕੀਤਾ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦੀ ਪਰਫਾਰਮੈਂਸ ਇੱਥੇ ਕਰਵਾਈ। ਅਸੀਂ ਕਿਹਾ ਵੀ ਜਿਹੜੇ ਖਿੱਤੇ ਦੇ ਅਸੀਂ ਵਿੱਚ ਬੈਠੇ ਉਹਦੇ ਸੱਭਿਆਚਾਰ ਦੀ ਉਹਦੀ ਜੇ ਬੋਲੀ ਨੂੰ ਸੰਭਾਲਾਂਗੇ ਤਾਂ ਜਿਹੜੀ ਉਹਦੀ ਹੋ ਸਕਦੀ ਹੈ। ਸੋ ਇਹਦੀ ਜਿਹੜੀ ਹੈਗੀ ਉਹ ਇੰਨਾ ਸੌਖਾ ਨਹੀਂ ਜਿਹੜਾ ਕੰਮ ਹੈ, ਜਿਹੜਾ ਇਹ ਜ਼ਿੰਮੇਵਾਰੀ ਜਿਹੜੀ ਲਾਈ ਹੈ, ਸਿਰਫ ਇੱਥੇ ਚਰਚਾ ਅੱਜ ਆਪਾਂ ਕਰਕੇ ਚਲੇ ਜਾਵਾਂਗੇ ਤੇ ਪਰ ਇਹ ਹੈ ਵੀ ਆਪਾਂ ਥੋੜ੍ਹਾ ਜਿਹਾ ਝਾਤ ਆਪਾਂ ਨੂੰ ਆਪਣੇ ਘਰਾਂ ਵੱਲ ਮਾਰਨੀ ਪਊਗੀ ਤੇ ਤਾਂ ਅਸੀਂ ਬਚ ਸਕਦੇ ਹਾਂ, ਕਿਉਂਕਿ ਸਭ ਤੋਂ ਵੱਧ ਨੁਕਸਾਨ ਅਸੀਂ ਕਰਦੇ ਹਾਂ। ਸਾਡਾ ਜਦੋਂ ਕੋਈ ਵੀ ਸਕੂਲ ਪਿੰਡ ਦੇ ਵਿੱਚ ਉਹ ਸਕੂਲ ਟੀਚਰ ਲੱਗ ਜਾਏ, ਲਾਈਨਮੈਨ ਲੱਗ ਜਾਏ, ਸਭ ਤੋਂ ਪਹਿਲਾਂ ਉਹ ਚਮਚੇ ਨੂੰ ਚਮਚ ਕਹਿਣਾ ਸ਼ੁਰੂ ਕਰਦਾ, ਸਭ ਤੋਂ ਪਹਿਲਾਂ ਉਹ ਚੌਲਾਂ ਨੂੰ ਚਾਵਲ ਕਹਿਣਾ ਸ਼ੁਰੂ ਕਰਦਾ, ਲੂਣ ਨੂੰ ਨਮਕ ਕਹਿਣਾ ਸ਼ੁਰੂ ਕਰਦਾ। ਉੱਥੋਂ ਜਿਹੜੀ ਵਿਗਾੜ ਉੱਥੋਂ ਸ਼ੁਰੂ ਹੁੰਦਾ ਅਸਲ ਦੇ ਵਿੱਚ। ਜੇ ਅਸੀਂ ਉਹਨੂੰ ਬਚਾ ਲਾਂਗੇ, ਰੋਕ ਲਾਂਗੇ, ਤਾਂ ਫਿਰ ਤਾਂ ਅਸੀਂ ਬਚਾ ਸਕਦੇ ਹਾਂ, ਤੇ ਨਹੀਂ ਤਾਂ ਫਿਰ ਇਨਸ਼ਾਅੱਲਾ। ਠੀਕ ਹੈ, ਧੰਨਵਾਦ।
ਬਹੁਤ ਖੂਬ, ਬਹੁਤ ਵਧੀਆ।